ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਹ ਪੋਪੂ ਆ ਗਿਆ ਮੇਰਾ, ਪੋਪੂ ਨੂੰ ਉਹ ਆ ਗਿਆ, ਟਰੈਕਟਰ ਚੱਕੀ ਆ ਰਿਹਾ ਪੋਪੂ।
ਬੋਲਦੇ ਸੁਣ
ਇਹਨੇ ਆਵਾਜ਼ ਸੁਣ, ਉਹ ਗੇਰਤਾ ਟਰੈਕਟਰ, ਇਹਨੇ ਆਵਾਜ਼ ਸੁਣ ਲਈ, ਪਿੱਛੇ ਭੱਜਿਆ ਆ ਬੀਬੀ ਕੋਲ ਕੇ।
ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਲੈ ਕੇ ਆ
ਹੈ ਉਨਾਹਠ ਗਿਆਰਾਂ ਟਰੈਕਟਰ ਹੈਗਾ।
ਪਾਲ ਨੂੰ ਤਾਂ ਜਦੇ ਕਹਿ ਦੂੰ ਗਾਉਣੇ ਗਾਉਣੇ।
ਸਿੱਧੂ ਮੂਸੇ ਵਾਲੇ ਦਾ ਟਰੈਕਟਰ ਆ।
ਗੱਡੀ ਕੋਲ ਖੜ ਕੇ ਜਦੇ ਕਹਿ ਦਿੰਦਾ ਗਾਣੇ ਗਾਣੇ ਲਾ ਦੋ।
ਉਹ ਕੱਲ ਦੋ ਵਾਰ ਲਾਤੇ ਨਾ, ਦੋ ਵਾਰ ਲਾਤੇ ਗਾਣੇ।
ਹੈ ਹਾਂ, ਕੱਲ ਇਹ ਸਾਡੇ ਨਾਲ ਗੁਰਦੁਆਰੇ ਨਹੀਂ ਜਾ ਰਿਹਾ ਤਾਂ ਕਹਿੰਦਾ ਮੈਂ ਤਾਂ ਗਾਣੇ ਸੁਣੂਗਾ ਗੱਡੀ 'ਚ ਬਹਿ ਕੇ।
ਉਹਦੇ ਗੱਡੀ ਜਿਹਦੇ ਗੱਡੀ ਸਮਰਾ ਕੇ ਲਿਆਂਦੀ ਆ, ਉਹਦੇ
ਹਰਾਮੀ ਹੋ ਗਿਆ ਇਹ। ਹਾਂ,
ਉਦਣ ਵੀ ਬੈਠਾ ਤਾਂ।
ਦਸ ਮਿੰਟ ਬੈਠਾ ਸੀ ਗੱਡੀ 'ਚ, ਗਾਣੇ ਸੁਣੀ ਗਿਆ।
ਹੋਰ ਪਾਠ ਪਾਠ ਸੁਣਨ ਦੇ ਟਾਈਮ ਇਹਨੇ ਗਾਣੇ ਸੁਣਨੇ ਹੁੰਦੇ ਆ ਵਿਚਾਰੇ ਨੇ।
ਆਹੋ।
ਲੋ ਜੀ, ਆਪਾਂ ਹੁਣ ਬਸ ਤਿਆਰ, ਨਹਾ ਧੋ ਲਏ, ਸਿਰ ਵੀ ਨਹਾ ਲਈ ਮੈਂ, ਕਿਉਂਕਿ ਸਿਰ ਨਹਾਏ ਨੂੰ ਨਾ ਮੈਨੂੰ ਚਾਰ ਪੰਜ ਦਿਨ ਹੋ ਗਏ। ਤੇ ਆ ਆ ਜਿਹੜੀ ਮੌਸਮ ਚੱਲ ਰਹੀ ਹੈ ਇਹ 'ਚ ਤਾਂ ਨਾ ਸਲਾਬੀ ਸਲਾਬੀ ਬਹੁਤ ਹੋ ਜਾਂਦੀ ਆ। ਅੱਜ ਬੁੱਧਵਾਰ ਵੀ ਤਾਂ ਕੱਲ ਮੰਗਲਵਾਰ ਤਾਂ ਤਾਂ ਕਰਕੇ ਮੈਂ ਨਹਾਈ ਨਹੀਂ ਹੈਗੀ। ਅੱਜ ਨਹਾ ਲਈ, ਹੁਣ ਯੂਵੀ ਅੰਦਰ ਤਿਆਰ ਹੋ ਰਿਹਾ, ਬਸ ਮੈਂ ਵੀ ਤਿਆਰ ਹੋਣੀ ਆ। ਮੌਸਮ ਦੇਖੋ, ਹਵਾ ਠੰਡੀ ਠੰਡੀ ਚੱਲ ਰਹੀ ਹੈ।
ਹਾਂ,
ਹਾਂ,
ਅੱਜ ਪੂੜੀਆਂ ਵੀ ਵੱਧ ਖਾਈਆਂ ਜਾਣਗੀਆਂ।
ਪੂਰੀਆਂ ਵੱਧ ਖਾਈ ਜਾਣਗੀਆਂ।
ਅੱਜ ਮੈਂ ਜਾਣਾ ਏ ਤੇ ਹੈ ਕੀ
ਕਹਿੰਦਾ ਅੱਜ ਖਾਣਾ ਵੀ ਵੱਧ ਖਾਇਆ ਜਾਊਗਾ।
ਪੂਰੀਆਂ। ਹੋਰ ਠੰਡੇ ਮੌਸਮ ਤੇ ਤਾਂ ਜਿਹੜਾ ਖਾਣਾ ਪੀਣਾ ਹੁੰਦਾ ਉਹ ਵੀ ਬਹੁਤ ਵਧੀਆ ਖਾਇਆ ਜਾਂਦਾ ਹੈ।
ਵਧੀਆ ਲੱਗਦਾ ਜਿਵੇਂ ਸਿਆਲ ਚ ਆਪਾਂ ਨੂੰ ਸਾਰੇ।
ਚੱਲ ਅੱਜ ਮੈਂ ਜਾ ਰਹੀ ਹਾਂ, ਅੱਜ ਮੇਰੀ ਦਰਾਣੀ ਘਰ ਸਾਂਭੂਗੀ, ਫਿਰ ਰੱਖੜੀਆਂ ਨੂੰ ਇਹ ਜਾਊਗੀ, ਫਿਰ ਮੈਂ ਸਾਂਭੂਗੀ। ਫਿਰ ਮੈਂ ਪਿੱਛੇ, ਪਰ ਇਹ ਪਿੱਛੇ ਤੇ ਕੜੀ ਨਾਲ ਰੋਟੀ ਖਾਊਗੀ, ਮੈਂ ਪਿੱਛੇ ਤੇ ਪਤਾ ਨਹੀਂ ਕਿਆ ਖਾਊਂਗੀ ਰੱਖੜੀ ਵਾਲੇ ਦਿਨ।
ਕਿਉਂਕਿ ਮੈਂ ਤਾਂ ਮੈਂ ਤੇ ਅਬੂ ਇਕੱਲੇ ਰਹਿ ਜਾਂਗੇ, ਮੰਮੀ ਹੋਣਾ ਵੀ ਉੱਧਰ ਜਾਣਗੇ ਰਾਵੀ ਚ।
ਹਾਂ, ਫਿਰ ਪਿੱਛੇ ਤੇ ਕਹਿੰਦੀ ਮੈਂ ਬਹੁਤ ਕੁਛ ਬਣਾ ਕੇ ਖਾਊਂਗੀ। ਮੈਂ ਤੈਨੂੰ ਲਿਆ ਕੇ, ਮੈਂ ਕਿਹਾ ਤੈਨੂੰ ਲਿਆ ਕੇ ਕੌਣ ਦਊਗਾ?
ਨਾ, ਕੁਛ ਨਹੀਂ ਲਿਆਉਣ ਵਾਲਾ ਕੋਈ ਵੀ ਨਹੀਂ।
ਕੀ ਪੁੱਤ?
ਕਿਆ ਬਈ ਯੂ ਵੀ ਆ ਗਿਆ, ਉਹ ਬਲੈਕ ਸ਼ੈਕ ਬਣ ਕੇ ਉਹਦੇ ਕਿਵੇਂ ਆ ਰਿਹਾ ਦੇਖੀ ਉਹਦੇ। ਇਹ ਇਹ ਆ ਗਿਆ। ਓਏ ਓਏ ਓਏ, ਇੰਨਾ ਕਾਹਨੂੰ ਘੜੀਸਿਆ ਕੀ?
ਆਹ ਕੀ ਆ? ਆਹ
ਅੱਛਾ, ਇਹ ਉਤਰਿਆ ਨਹੀਂ, ਮੈਂ ਈਜ਼ੀ ਚ ਧੋਇਆ ਤਾਂ ਕੋਈ ਨਹੀਂ, ਆ ਕੇ ਤਾਰ ਦੂੰਗੇ ਆਪਾਂ। ਹਾਂ, ਹਲਦੀ ਦਾ ਦਾਗ ਆ,
ਕਿਆ ਦੇਖਾ ਕਿਆ ਕੀ? ਅੱਛਾ, ਹਲਦੀ ਦਾ ਨਿੰਬੂ ਘਸਾਣਾ ਤਾਂ ਮੇਰਾ
ਨਿੰਬੂ ਘਸਾਏ ਤੇ ਹੀ ਉਤਰੂਗਾ, ਨਿੰਬੂ ਘਸਾਵਾਂਗੇ ਅੱਜ। ਆਏ ਦੂਈ ਆ ਦੇਖੀ, ਚੋ ਇਹਨੂੰ ਚੜ ਰਿਹਾ, ਦੂਈ ਤਿਆਰ ਹੋਇਆ ਫਿਰ ਰਿਹਾ, ਚੋ ਇਹਨੂੰ ਚੜ ਰਿਹਾ।
ਫੇਰ ਮੈਂ ਐਵੇਂ ਜਾਊਂਗਾ।
ਮੈਂ ਤਾਂ ਕਿਹਾ ਤਾਂ ਵੀ ਲੈ ਜਾ, ਮੰਮੀ ਕਹਿੰਦੀ ਸਾਰਾ ਦਿਨ ਇਹਦੀ ਮੰਮੀ ਕਹਿੰਦੀ ਮੰਮਾ ਨੀ ਭੇਜਦੀ ਹੈਗੀ ਆ, ਦੇ ਉਂਗਲੀ ਕਰ ਰਿਹਾ ਤੇਰੇ ਕਿ ਨਹੀਂ, ਕਹਿੰਦਾ ਮੰਮਾ ਨੀ ਭੇਜਤੀ।
ਵਗ ਜਾ, ਵਗ ਜਾ, ਦੁੱਧ ਲੈ ਜਾਂਦੇ
ਕਹਿੰਦਾ ਐ- ਐਡੇ ਲੰਬੇ ਟਾਈਮ ਮੈਂ ਤਾਂ ਕਿਹਾ ਤਾਂ ਮੈਂ ਕਿਹਾ ਭੇਜ ਦੇ, ਮੈਂ ਕਿਹਾ ਲੈ ਕੱਲੀ ਨੂੰ ਕੀ ਆ, ਐਸ਼
ਲੈ ਮੈਂ ਜਮੀ ਕੱਲੀ ਰਹਿ ਜੂ ਘਰੇ।
ਸੀਸੀ ਸੀਸੀ ਤਾਂ
ਕਰੀ।
ਐਸ਼ ਕੀ ਕਰੀ।
ਮਿਲੇ ਜਾਊਗਾ।
ਹੋਰ ਮੈਂ ਕਿਹਾ ਤਾਂ ਮੈਂ ਲੈ ਜੰਨੀ ਇਹਨੂੰ ਨਾਲੇ।
ਗਾਈ ਦੇਖੋ ਦੇਖੋ, ਜਦ
ਹਾਂ,
ਦੂਰ ਜ਼ਿਆਦੇ ਆ।
ਚਾਚੀ ਜਾਊਗੀ ਸਿਉਨੇ, ਮੈਂ ਵੀ ਜਾ ਰਿਹਾ ਸਿਉਨੇ।
ਹੋਰ
ਆਬੂ ਜਾਊਗਾ ਮੋਹਾਲੀ, ਮੈਂ ਆਊ।
ਸਿਉਣਾ ਤਾਂ ਨੇੜੇ ਆ, ਜੇ ਇੰਨੇ ਨੇੜੇ ਹੁੰਦਾ ਸਿਉਨੇ ਫਿਰ ਮੈਂ ਭੇਜ ਦਿੰਦੀ।
ਲੈ ਨੇੜੇ ਦੂਰ ਨੂੰ ਕੀ ਹੈ, ਤੈਨੂੰ ਫੋਨ ਕਰ ਦਾਂਗੇ ਜਾ ਕੇ ਵੀ ਅਸੀਂ ਪਹੁੰਚ ਗਏ।
ਦੂਰ ਆ।
ਵਿਚਾਰਾ ਦੇਖ ਆਊਗਾ ਉੱਥੇ,
ਭਾਈ ਮੈਂ ਤਾਂ ਲੈ ਕੇ ਜਾਊਂਗਾ।
ਮਿਲ ਆਊਗਾ, ਮੱਥਾ ਟੇਕ ਕੇ ਆਊਗਾ ਗੁਰਦੁਆਰੇ ਚ ਉੱਥੇ ਸਿੰਘ ਸ਼ਹੀਦਾਂ ਚ।
ਓਏ ਇਹ ਪਤੀਲਾ ਇੱਧਰ ਲਾ।
ਆਬੂ ਜਾਣਾ ਹੈ, ਉਹਦੇ ਖੇੜੇ ਪੈ ਜਾ, ਖੇੜੇ ਪੈ ਜਾ, ਕਹਿੰਦੇ ਮੈਂ ਤਾਂ ਜਾਊਂਗਾ। ਲੋ ਮੈਂ ਤਿਆਰ ਹੋ ਗਈ, ਦੇਖੋ ਹਜੇ ਬੂਟ ਹੈ ਪੈਰਾਂ 'ਚ, ਪੈਰ ਵੀ ਦਿਖਾ ਰਹੀ ਹੈ, ਦੇਖੀ ਬੂਟ ਪਾਏ ਹੋਏ ਹਜੇ।
ਜਾਣ ਕੇ ਦਿਖਾਏ ਨੇ
ਮੈਂ ਹਜੇ ਸੈਂਡਲ ਪਾਣੇ ਆ, ਸੈਂਡਲ ਨਾ ਉੱਪਰ ਰਹਿ ਗਏ।
ਜਾਲੀ ਵਾਲੇ ਬੂਟ।
ਫਿਰ ਕੀ ਹੋ ਗਿਆ, ਪੈਰ ਸਾਫ਼ ਰਹਿੰਦੇ ਨੇ ਜਾਲੀ ਵਾਲੇ। ਔਰ ਮੈਂ ਚੱਪਲਾਂ ਬਾਹਰ ਬਾਹਰ ਬੂਟ ਹੀ ਦਿਖਾਈ ਜਾਂਦੇ ਆ।
ਮੈਂ ਨਾ ਹੁਣ ਤਿਆਰ ਹੋ ਕੇ ਦੇਖੋ ਕੰਮ ਕਰਾ ਰਹੀ ਹਾਂ ਆਪਣੀ ਦਰਾਣੀ ਨਾਲ, ਜਿਹੜੀ ਮੈਨੂੰ ਕਹਿ ਰਹੀ ਹੈ, ਜਿਹੜੀ ਮੈਨੂੰ ਸਵੇਰ ਜੇ ਜਿਹੜੀ ਮੈਨੂੰ ਜਿਹੜੀ ਮੈਨੂੰ ਸਵੇਰ ਦੀ ਕਹਿ ਰਹੀ ਹੈ, ਕਹਿੰਦੀ ਤੁਸੀਂ ਪੂਰੀਆਂ ਉੱਥੇ ਖਾ ਲਿਓ ਜਾ ਕੇ, ਰੋਟੀ ਨਾ ਖਾਇਓ।
ਕੈਥੇ ਬਸ ਇੱਕ ਵੀਡੀਓ ਬਣਾਉਣ ਵਾਸਤੇ ਰੋਟੀ, ਬਾਕੀ ਸਾਰਿਆਂ ਨੂੰ ਮੈਂ ਰੋਟੀ ਦੇਤੀ, ਬਾਕੀ ਸਾਰਿਆਂ ਨੂੰ ਰੋਟੀ ਮੈਂ ਦੇਤੀ। ਆ ਅੱਗੇ ਆ ਰਿਹਾ ਜਾਣ ਜਾਣ ਕੇ।
ਜਦ ਜਦ ਪਾਏ ਪਕੌੜੇ, ਮੈਂ ਕਿਹਾ ਰੋਟੀ ਦੋ ਵੀ ਖਾ ਕੇ ਜਾਵਾਂਗੇ ਘਰੇ।
ਆ ਦੇਖੀ ਆ ਕੀ ਕਰ ਰਿਹਾ, ਹਟਾਇਓ ਨਹੀਂ,
ਇਹ ਤਾਂ ਨਾਟਕ ਕਰ ਰਿਹਾ। ਮੂਹਰੇ ਆ ਕੇ ਦਿਖਾ ਦੇ ਇੱਧਰ। ਯੂਵੀ ਵੀ ਤਿਆਰ ਹੋ ਗਿਆ। ਆ ਦੇਖੋ, ਯੂਵੀ ਵੀ ਤਿਆਰ ਹੋ ਗਿਆ।
ਮੂੰਹ ਲਕੋ ਲਿਆ ਉਹਨੇ।
ਚਲੋ ਪਰਾਂ ਹੋ ਆਪਣੇ। ਮੈਂ ਹੁਣ ਬਸ ਰੋਟੀ ਦੇ ਕੇ, ਅਸੀਂ ਤਾਂ ਰੋਟੀ ਖਾ ਲਈ ਬਈ। ਤਿੰਨ ਤਿੰਨ ਚਾਰ ਚਾਰ ਪਕੌੜੇ ਪਾਏ ਆਪਾਂ ਨੇ।
ਹਾਂ, ਪਕੌੜੇ ਖਾਏ ਨੇ ਕੱਲੇ, ਕੜੀ ਤਾਂ ਖਾਈਓ ਨਹੀਂ
ਆਹ ਦੇਖੋ, ਟੈਨਸ਼ਨ ਨਾ ਲੈ, ਤੇਰੇ ਵਾਸਤੇ ਪਏ ਆ, ਖਾ ਲਈ ਤੂੰ ਵੀ।
ਨਾ, ਮੈਂ ਤਾਂ ਖਾ ਲਈ। ਹੋਰ
ਅਸੀਂ ਦੋਨੇ ਸੇਮ ਆ ਬਈ ਰੋਟੀ ਦੇ ਮਾਮਲੇ 'ਚ।
ਮੈਂ ਅਬੂ ਨੂੰ ਖਵਾਉਣ ਲੱਗੀ ਆ ਸੁਣ।
ਅਸੀਂ ਇਕੱਠੀਆਂ ਹੀ ਖਾਂਦੀਆਂ। ਸਭ ਤੋਂ ਪਹਿਲਾਂ ਅਸੀਂ ਉਹ ਭੋਗ ਲਾਉਂਦੇ ਰੋਟੀ ਦਾ, ਹਨਾ।
ਓਏ ਹਾਂ, ਟਾਈਮ ਤੇ ਲਿਫਾਫੇ ਨੀ ਲੱਭੇ ਜਾਂਦੇ।
ਆਇਓ, ਤੋਰੀਆਂ ਪਾਣੀਆਂ ਨੇ, ਤੋਰੀਆਂ
ਬਸ ਫੋਨ ਕਰਕੇ ਮੈਨੂੰ ਨੰਬਰ ਦੋ ਹੀ ਕਹੂੰਗੀ, ਆਹੀ ਬਣਾ ਕੇ ਖਵਾ ਦੇ ਉਸ ਨੂੰ।
ਕੱਢ ਲੈ,
ਤੋਰੀਆਂ
ਕਹੀ ਜਾਈ, ਪਰ ਬਣਾਉਣੀਆਂ ਨਹੀਂ ਕਿਸੇ ਨੇ। ਹੁਣ ਜੇ ਮੈਂ ਜਿੱਦਾਂ ਤੂੰ ਜਾਊਂਗੀ, ਮੈਂ ਕਹਿ ਦੂੰਗੀ ਫੋਨ ਕਰਕੇ ਵੀ ਇਹਨੂੰ ਅੱਜ ਕੁਝ ਨਹੀਂ ਖਿਲਾਣਾ, ਫਿਰ ਕਿਆ ਖਿਲਾ ਖਿਲਾਣਗੇ?
ਉੱਥੇ ਤਾਂ ਮੇਰੀ ਚੱਲਦੀ ਆ।
ਹਾਂ, ਇਹ ਚ ਪਾ ਦੋ ਫੇਰ ਬਸ। ਉੱਥੇ ਵੀ ਮੇਰੀ ਉਹ ਚੱਲਦੀ ਆ, ਮੈਨੂੰ ਪੁੱਛ ਕੇ ਚੀਜ਼ਾਂ ਬਣ ਰਹੀਆਂ ਨੇ। ਕਹਿੰਦੀ ਮੈਂ ਫੋਨ ਕਰਕੇ ਕਹਿੰਦੀ ਮੈਨੂੰ ਤੋਰੀਆਂ ਬਣਾ ਕੇ ਖਿਲਾ ਦੋ। ਮੈਂ ਕਿਹਾ ਜਿੱਦੇ ਤੂੰ ਜਾਊਂਗੀ, ਮੈਂ ਵੀ ਤੇਰਾ ਕਰ ਦੂੰਗੀ ਨਾ ਬਈ।
ਆਲੂ ਪੂਰੀਆਂ।
ਖਾਣਾ ਪੀਣਾ ਹੀ ਹੈ ਬਸ, ਹੋਰ ਕੀ ਹੈ ਹਨਾ।
ਹੋਰ ਕੀ ਆ ਹੋਰ?
ਹੋਰ ਤਾਂ ਪਿਆਰ ਬਣਾ ਕੇ ਰੱਖੋ ਤਾਂ ਹੀ ਇੱਜ਼ਤ ਹੋਊਗੀ।
ਆ ਚੁੰਨੀਆਂ ਧਾਗਾ ਤੋੜੂਗਾ ਬੀਬੀ ਕਹਿ ਰਹੀ ਆ।
ਰੱਖੜੀਆਂ ਤਾਂ ਅਸੀਂ ਲੈ ਲਈਆਂ, ਬਸ ਜਾਂਦੇ ਆ ਰੱਖੜੀਆਂ ਨੇ ਹਨਾ। ਤੁਸੀਂ ਵਲੌਗ ਕੱਲ ਦੇਖ ਲਿਆ ਹੋਣਾ ਤੇ ਹੁਣ ਅੱਜ ਨਹੀਂ, ਅੱਜ ਚੱਲ ਰਿਹਾ, ਪਰ ਕੱਲ ਪਾਇਆ ਏ, ਐ ਤਾਂ ਕੱਲ ਜਾਊਗੀ ਨਾ ਵੀਡੀਓ।
ਅੱਜ ਚੱਲ ਰਿਹਾ ਹੋਣਾ। ਹਾਂ ਪਾਇਆ, ਇਹ ਤਾਂ ਕੱਲ ਨੂੰ ਜਾਊਗਾ।
ਹਾਂ, ਤੇ ਅਸੀਂ ਜਾਂਦੇ ਬਸ ਡੱਬਾ ਡੱਬਾ ਲੈਣ ਖੜਨਾ ਏ ਬਸ। ਹੁਣ ਗੱਡੀ ਤਾਂ ਸਟਾਰਟ ਵੀ ਨਹੀਂ ਹੋਈ।
ਤਾਏ ਤੇਰੇ ਤਾਏ ਨੂੰ ਕਹਿੰਦੀ ਕਿ ਮੈਂ ਤੋਰੀਆਂ ਲਈਆਂ ਤੇਰੇ।
ਤੋਰੀਆਂ ਲਿਆਈਆਂ ਮੈਂ ਗਿਫਟ ਚ ਵੀ। ਆ ਵੀ ਤਾਂ ਇੱਕ ਤਰ੍ਹਾਂ ਦੀ ਮਿਠਾਈ ਆ।
ਹੋਰ ਮਠਿਆਈ ਆ ਵੀ।
ਸਬਜ਼ੀਆਂ ਬਹੁਤ ਮਹਿੰਗੀਆਂ ਨੇ, ਹਰੀ ਹੈਲਦੀ ਆ।
ਕਹ ਹਰੀ ਸਬਜ਼ੀ ਲਈਆਂ ਤੇਰੇ, ਕਹ ਹਰੀ ਸਬਜ਼ੀ ਲਈਆਂ ਤੇਰੇ।
ਠੀਕ ਆ ਜੀ, ਅਸੀਂ ਜਾ ਰਹੇ ਆ ਹੁਣ ਉਧਰ।
ਚਲੋ ਠੀਕ ਆ, ਬਾਏ।
ਬਾਏ ਬਾਏ। ਰਾਣੀ ਕਹਿੰਦੀ ਮੈਨੂੰ ਨਹੀਂ ਦਿਖਾਣਾ, ਪਰ ਮੈਂ ਮਾੜਾ ਜਿਹਾ ਦਿਖਾਇਆ ਉਹਨੂੰ।
ਲੈ ਆਇਆ ਸਾਡੇ ਵਾਸਤੇ ਖਾਣ ਵਾਸਤੇ।
ਕਿਆ ਆ ਲੈ, ਕੀ ਲੈ ਕੇ ਆਵਾਂ?
ਹੋਰ ਬਸ ਕੁਝ ਵੀ ਜਿਹੜਾ ਹੋਊਗਾ ਵਧੀਆ ਜਿਹਾ ਲੈ ਆਇਓ।
ਲੇਸ ਠੀਕ ਹੈ, ਠੀਕ ਹੈ, ਲੇਸ ਮਿਲ ਜਾਣਗੇ।
ਲੈ ਲਿਓ।
ਚਲੋ ਅਸੀਂ ਚੱਲੇ। ਮੂੰਹ ਤੇ ਗਰਮੀ ਦੇਖੋ, ਗਰਮੀ ਹੈ ਹੀ ਜ਼ਿਆਦਾ ਏ, ਗਰਮੀ ਬਹੁਤ ਜ਼ਿਆਦਾ ਹੋਈ ਹੈ। ਮੀਂਹ ਪੈਣ ਨਾਲ ਠੰਡ ਹੋ ਜਾਂਦੀ ਹੈ, ਫੇਰ ਗਰਮੀ ਹੋ ਜਾਂਦੀ ਹੈ। ਚੱਲੀਏ।
ਆ ਖੁੱਲਣਾ ਨਹੀਂ ਤੋਂ।
ਅਸੀਂ ਅੱਜ ਥੋੜਾ ਲੇਟ ਜਾ ਰਹੇ ਹਾਂ ਕਿਉਂਕਿ ਹਜੇ ਕੋਈ ਚੱਕਰ ਨਹੀਂ, ਆਰਾਮ ਨਾਲ ਜਾਵਾਂਗੇ। ਸਾਢੇ ਨੌ ਵਜੇ ਵੀ ਜੇ ਤੁਰਾਂਗੇ, ਸਾਢੇ ਨੌ ਵਜੇ ਤੁਰ ਰਹੇ ਹਾਂ, ਸਾਢੇ ਨੌ ਹੋ ਗਏ, ਸਾਢੇ ਦਸ ਗਿਆਰਾਂ ਵਜੇ ਤੱਕ ਆਰਾਮ ਨਾਲ ਪਹੁੰਚ ਜਾਣਾ ਹੈ ਉੱਥੇ ਜਾ ਕੇ। ਫਿਰ ਉੱਥੇ ਜਾ ਕੇ ਹੁਣ ਤੁਹਾਨੂੰ ਸਿੱਧਾ ਆਪਾਂ ਉੱਥੇ ਮਿਲਾਂਗੇ ਜਾਂ ਮਠਿਆਈ ਮਠਿਆਈ ਲਵਾਂਗੇ ਰਸਤੇ 'ਚ, ਨਹੀਂ ਤਾਂ ਸਿੱਧਾ ਸੋਹਾਣੇ ਮਿਲਾਂਗੇ ਜਾ। ਬਾਏ।
ਚਲੋ ਆਪਣੇ ਟਿਕਾਣੇ ਤੇ ਪਹੁੰਚ ਚੁੱਕੇ ਆ। ਯੂਵੀ ਨੂੰ ਚੋ ਚੜਿਆ ਪਿਆ ਏ ਵੀ ਨਾਨੀ ਨਾਨੇ ਦੇ ਘਰ ਆ ਗਏ ਹਨਾ ਯੂਵੀ? ਯੂਵੀ ਐ ਯੂਵੀ ਬੋਲ ਕੇ ਦੱਸ। ਇਹਦਾ ਯੂਵੀ ਬੋਲਦਾ ਨਹੀਂ ਹੈਗਾ, ਜਦ ਦੂਏ ਤੋਂ ਘਰਾਂ ਬਥੇਰਾ ਆਵਾਜ਼ ਮਾਰਦਾ ਏ। ਕੱਦਾ ਚੋ ਚੜ ਰਿਹਾ ਵਿੱਚ ਹੋਇਆ।
ਆਹੀ ਆ।
ਹਾਂ ਹਾਂ ਐਂਡ ਆਏ ਕਿੰਨੀ ਵਾਰ ਤਾਂ ਆ ਲਏ ਆਪਾਂ।
ਪਰ ਗੱਡੀ ਉੱਧਰ ਲਾਈ ਉਹ ਹੈ।
ਆ ਸਾਹਮਣੇ ਗੁਰਦੁਆਰਾ ਸਾਹਿਬ ਆ, ਦੇਖੋ ਜੀ ਆ ਗਿਆ ਨਾਨਕਾ ਘਰ ਯੂਵੀ ਦਾ। ਕੱਪੜੇ ਪਾਏ ਪਏ ਆ ਸੁੱਕਣੇ ਬਾਹਰ। ਖੜੀ ਆ ਸਾਹਮਣੇ ਸ਼ੀਸ਼ੇ 'ਚ ਖੜੀ ਦੇਖਦੀ ਆ, ਕਿਉਂਕਿ ਬੀਬੀ ਨੇ ਸਾਨੂੰ ਕੈਮਰਿਆਂ 'ਚ ਨੂੰ ਦੇਖ ਲਿਆ ਹਨਾ ਯੂਵੀ। ਚੱਲ ਮੂਰੇ ਹੋ ਜਾ, ਤੂੰ ਮੂਰੇ ਹੋ ਜਾ। ਆ ਖੜੀ ਆ ਬੀਬੀ।
ਆਓ ਜੀ।
ਆਓ ਜੀ ਬੀਬੀ, ਚੱਲ ਚੱਲ ਤੁਰ।
ਜੀ ਆਇਆ
ਪਹੁੰਚ ਗਏ ਬੀਬੀ ਟਾਈਮ ਸਿਰ।
ਟਾਈਮ ਸਿਰ। ਤੂੰ ਤਾਂ ਕਹਿੰਦੀ ਮੈਂ ਦਸ ਵਜੇ ਪਹੁੰਚ ਜਾਣਾ।
ਹੂੰ ਸਸ ਫਿਰ ਆਰਾਮ ਨਾਲ ਆ ਗਏ, ਮੈਂ ਕਿਹਾ ਚੱਲ ਆਰਾਮ ਨਾਲ ਚੱਲਦੇ ਆ।
ਸਤਿ
ਆ ਲਿਆਏ ਤੋਰੀਆਂ।
ਅਜੇ ਜੱਸੀ ਵੀ ਨਹੀਂ ਆਈ। ਥੋੜੀਆਂ ਜਿਹੀਆਂ ਲਿਆਉਣੀਆਂ ਤੀਆਂ।
ਆਈ ਨੀ ਨਾ, ਫਿਰ ਮੰਮੀ ਨੇ ਸਾਰੀਆਂ ਪਾਤੀਆਂ, ਕਹਿੰਦੀ ਥੋੜੀ ਜਿਹੀਆਂ ਚ ਕੇ ਸੋਹਣੀਆਂ ਲੱਗਦੀਆਂ, ਸਾਰੀਆਂ ਲੈ ਜਾਓ। ਕਹਿੰਦੀ ਕਹਿੰਦੀ ਪਾਪੇ ਨੂੰ ਕਹਿ ਦਿਓ ਵੀ ਹਰੀ ਸਬਜ਼ੀ ਲੈ ਕੇ ਆਏ ਆ ਖਾਣ ਵਾਸਤੇ।
ਹਾਂ, ਮੈਂ ਜਾਮਣੀ ਲੈ ਕੇ ਆਈ ਤੇ ਤੂੰ ਹਰੀ ਲਿਆਈ ਹਨਾ।
ਮੈਂ ਹਰੀ ਲਿਆਈ। ਹੋਰ
ਮੈਂ ਜਾਮਣੀ
ਮੈਂ ਪੀ ਲੂੰਗੀ ਥੋੜੀ ਜੀ।
ਹੋ ਗਈ ਸ਼ੁਰੂ।
ਇੱਧਰ ਦੀਦੀ ਵੀ ਆ ਗਈ, ਵੱਡੀ ਦੀਦੀ।
ਚਲੋ ਦੀ ਤੂੰ ਗੱਲਾਂ ਕਰ ਦੋ ਚੱਲ।
ਅਰੇ ਗੱਲਾਂ ਕਰ
ਚਲੋ
ਬਈ ਬੀਬੀ ਦੀ ਸ਼ੁਰੂ, ਇੱਕ ਦੋ ਤਿੰਨ ਸਟਾਰਟ ਹੋ ਜਾ, ਸਟਾਰਟ ਬੀਬੀ। ਬਈ ਮੈਂ ਹੱਸਣਾ ਨਹੀਂ ਅੱਜ, ਮੈਨੂੰ ਸਾਰੇ ਕਹੀ ਜਾਂਦੇ ਤੂੰ ਹੱਸਦੀ ਬਹੁਤ ਹੈ। ਬੀਬੀ ਮੇਰਾ ਹੱਸਣਾ ਬੁਰਾ ਹੈ ਕਿ ਚੰਗਾ ਹੈ?
ਆ ਫਿਰ ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦੇ ਖਾਨੇ
ਕਿਉਂ, ਠੀਕ ਹੈ।
ਹਾਂ ਠੀਕ ਹੈ ਨਾ।
ਖਰਾਬ। ਅਸੀਂ
ਹੱਸਣਾ ਤਾਂ ਠੀਕ ਹੈ, ਬਿਮਾਰੀ ਨੀ
ਹਾਂ
ਅਸੀਂ ਕਰਦੇ ਆ।
ਲੱਗਦੀ ਕੋਈ।
ਹਾਂ ਬਈ ਜਦ ਮੈਨੂੰ ਮੇਰੇ ਘਰ ਦੇ ਕਹਿੰਦੇ ਆ ਵੀ ਹੱਸੋ, ਫਿਰ ਮੈਂ ਹੋਰ ਜ਼ਿਆਦਾ ਖਿੜ ਕੇ ਹੱਸਦੀ
ਨਹੀਂ
ਬਾਕੀ
ਆ।
ਰੱਬ
ਰਹਿੰਦੀ ਕੁਸੀ ਕਸਰ ਜੱਸੀ ਦੀਦੀ ਦਾ ਹਸਾ ਲਓ ਫਿਰ।
ਨਹੀਂ,
ਜੱਸੀ ਦੀਦੀ ਥੋੜੀ ਆਵਾਜ਼ ਦਿਓ, ਦੇਖ ਦੇਖ ਠੰਡਾ ਪੀ ਕੇ ਮੂੰਹ ਚ ਨਿਕਲਣੇ ਵਾਲਾ।
ਜੱਸੀ ਦੀਦੀ ਹੁਣ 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 ਦੀਦੀ ਹਿਸਾਬ ਕਿਤਾਬ ਦਾ ਹੱਸ ਰਹੀ ਹੈ, ਜਦ ਕੈਮਰਾ ਬੰਦ ਹੋਣਾ ਜਦੇ ਸਟਾਰਟ ਹੋ ਜਾਣਾ।
ਰੱਬ ਸਭ ਨੂੰ ਹੱਸਦੇ ਹੀ ਰੱਖੇ ਕਿ ਵੀ।
ਠੀਕ ਹੈ। ਹੋਰ ਆ ਬਹੁਤ ਰੋਲੇ, ਹੁਣ ਨਹੀਂ ਰੋਣਾ ਹੈਗਾ
ਹਾਂ, ਨਾ ਨਾ, ਹੱਸਦੇ ਰਹੋ। ਮਹਾਰਾਜ ਕਿਸੇ ਨੂੰ ਵੀ ਨਾ ਰਵਾਵੇ ਕਿ ਵੀ।
ਕਿਸੇ ਨੂੰ ਵੀ ਨਾ।
ਹੋਰ ਹੱਸਦੇ ਰਹੋ, ਖੌਣੀ ਕਹਿ ਦਿੰਦੀ ਜਿੰਦਗਾਨੀ ਹੈ।
ਹੋਰ ਅਸੀਂ ਅਸੀਂ ਆਪਣਾ ਅੱਜ ਤਿਉਹਾਰ ਮਨਾਏ ਮਨਾਉਣ ਆਏ ਆ।
ਹੋਰ ਕਿਆ,
ਅਸੀਂ ਖੁਸ਼ ਖੁਸ਼ ਹੱਸ ਹੱਸ ਕੇ ਜਾਵਾਂਗੇ, ਖੁਸ਼ ਹੋ ਕੇ ਜਾਵਾਂਗੇ, ਹਨਾ ਵੀ ਦੀਦੀ?
ਹੋਰ ਕਿਆ।
ਹਾਂ
ਆਈ ਮਹਾਰਾਜ ਗਾਹ ਨੂੰ ਲਿਆਵੇ, ਹਰੇ ਭਰੇ
ਉਹਨਾਂ ਕੀ ਵੀ ਬਣਾ ਲਿਓ।
ਹਰ ਹਰ ਸਾਲ ਹਰ
ਰੱਖੇ ਸਭ ਦੇ।
ਜੱਸੀ ਦੀਦੀ ਨੇ ਆਣਾ ਨਹੀਂ ਅੱਜ, ਕਹਿੰਦੀ ਗਗਨੀ ਆ ਰਹੀ ਤਾਂ ਕਰਕੇ ਮੈਂ ਆ ਰਹੀ ਹਾਂ, ਸਾਰਾ ਕੰਮ ਛੱਡ ਕੇ ਆਈ ਹਾਂ।
ਫਿਰ ਮੈਂ ਕੱਲੀ ਮੈਂ ਫਿਰ ਮੈਨੂੰ
ਮੈਂ ਤੇਲ ਵੀ ਨਹੀਂ ਲਾ ਕੇ ਬਾਲ ਮੈਂ ਹੀ ਆ ਗਈ।
ਚਲ ਕੋਈ ਨਾ, ਉਰੇ ਲਾ ਲੈ, ਸੀਸੀ ਪਈ ਆ, ਤੇਲ ਲਾ ਲੈ ਤੂੰ
ਚੱਲ ਗਗਨੀ, ਗਗਨੀ ਚੱਲ ਤੂੰ ਬਾਲ ਖੋਲ, ਤੇਲ ਲਾ ਦੇ,
ਬਦਾਮਾਂ ਵਾਲਾ ਲਾ ਲੈ।
ਹੈ।
ਮੈਂ ਲਾਂਦੀ ਸੀ ਦਿਮਾਗ ਨੂੰ।
ਤੇਲ ਲਾ ਦੇ
ਮੈਂ ਤਾਂ
ਕਹਿੰਦੇ ਕਹਿੰਦੇ
ਖੋਲ ਵਾਲੀ ਦੇ।
ਮੈਂ ਤਾਂ ਕਿਹਾ ਵੀ ਚੱਲ ਤੇਲ ਲਾ- ਤੇਲ ਲਾ, ਬਦਾਮ ਵਾਲਾ ਤੇਲ ਲਾ ਚੱਲ।
ਬਦਾਮਾਂ ਵਾਲਾ ਲਾ ਲੈ।
ਹੈ ਬਈ
ਅਰੇ ਅੱਜ ਤਾਂ ਜੱਸੀ ਦੀਦੀ ਵੀ ਸਵਿਫਟ
ਅੱਜੇ ਵਾਲ ਵੱਜਣ।
ਅੱਜ
ਗੱਡੀ ਚ ਆਈ ਹੈ, ਬਲੈਕ ਵਾਲੀ ਚ।
ਬਈ ਅੱਜ ਦੀਦੀ ਨਵੀਂ ਗੱਡੀ ਚ ਆਈ ਆ। ਹਾਂ ਸੱਚ, ਦੀਦੀ ਤੇ ਪਾਰਟੀ ਲੈਣੀ ਆ ਬਈ ਵੱਡੀ ਦੀਦੀ ਤੋਂ ਨਾ।
ਚੱਲ ਚੱਲ।
ਅੱਜ ਦੀਦੀ ਦੀ ਨਵੀਂ ਗੱਡੀ ਦਿਖਾਵਾਂਗੇ। ਅੱਜ ਦੀਦੀ ਕੀ ਨਹੀਂ ਪਾਰਟੀ ਹੋਊਗੀ।
ਇਹ ਗਗਨੀ ਤੁਸੀਂ ਬਾਜ਼ਾਰ ਮਨ ਤਾਂ ਚੱਲੀਆਂ, ਇੱਧਰ ਹੀ ਨੂੰ ਹੋ ਜੀ ਹਲਵਾਈ ਦੀ ਦੁਕਾਨ ਪਰ,
ਹਾਂ
ਹੋਰ ਕੀ।
ਹੋਟਲ ਪਰ ਨੂੰ ਲੱਗ ਜੀ। ਹੋਰ ਕਿਆ।
ਆਂਦੇ ਹੋਏ ਪੈਕ ਕਰਾ ਲਿਆਉਂਗੇ ਤੁਹਾਡੇ ਵਾਸਤੇ, ਅਸੀਂ ਖਾ ਆਉਂਗੇ।
ਨਹੀਂ, ਮੈਂ ਕਦੀ ਨੂੰ ਕਹਿੰਦਾ ਤੂੰ ਖਾਈ ਚੱਲ, ਮੈਂ ਆ ਰਹੀ ਹਾਂ।
ਠੀਕ ਹੈ ਬੀਬੀ?
ਜਦ ਬਿੱਲ ਦੇਣ ਦਾ ਟਾਈਮ ਆਊਗਾ।
ਨਾ ਭਾਈ ਨਾ ਬਾਹਰ ਨਿਕਲ ਦੇਣੀ।
ਤੁਸੀਂ ਆਲੇ ਦੁਆਲੇ ਲੁਕ
ਮੈਂ ਜਦ ਰਮਨ ਨੂੰ ਫੋਨ ਮਾਰ ਦੇਣਾ ਵੀ ਉਹਨੂੰ ਭੇਜ ਦੇ ਘਰ ਤੇ, ਕਹਿ ਦੇ ਉਹਨੂੰ ਦੀਦੀ ਨੂੰ ਵੀ ਭੇਜ ਦੇ।
ਚੱਲ ਕਹਿੰਦੇ ਮੈਂ ਬੰਨੀ ਬੈਠੀ ਉਰੇ।
ਪਾਪਾ ਮੈਂ ਪਾਪ ਮੈਂ
ਕੋਈ ਨਹੀਂ, ਤੁਸੀਂ ਖਾਇਓ ਦੋਨੇ, ਹਮੇ ਬਾਅਦ ਚ ਵੀਰ ਜੀ ਨੂੰ ਭੇਜ ਦੂੰਗੇ ਕਿ ਜਾ ਜੱਸੀ ਦੀਦੀ ਬੁਲਾ ਦੇ।
ਮੈਂ ਪਾਪੇ ਨੂੰ ਕਹਿ ਦੇਣਾ, ਪਾਪੇ ਨੂੰ ਸਕੂਟਰੀ 'ਤੇ ਬਿਠਾ ਕੇ ਲਿਆ।
ਬਿੱਲ ਬਣ ਗਿਆ
ਵੀ ਲੱਡਾ ਬਣ ਗਿਆ ਭਾਈ, ਮੈਨੂੰ ਉਰੇ ਤੇ ਉੱਠਣ ਨਹੀਂ ਦਿੰਦਾ।
ਹਮ।
ਆਪ ਕੀ ਵੀਡੀਓ ਪਾ ਦੂਗਾ। ਨਿੰਮੋ ਆ ਗਈ ਸਕੂਲ ਤੋਂ, ਹੈਂ? ਨਿੰਮੋ ਸਕੂਲ ਤੋਂ ਆ ਗਈ। ਨਿੰਮੋ ਕੀ ਖਾਊਂਗੀ ਤੂੰ ਹੁਣ? ਹੈ ਕੁਝ ਵੀ ਨਹੀਂ ਖਾ ਲੈ,
ਕੁਛ ਨਹੀਂ।
ਬਰਫੀ ਖਾਓ।
ਬਰਫੀ ਖਾਊਗੀ ਬਰਫੀ। ਹੈ ਹੁਣ
ਗਗਨੀ ਮੁਝੀ ਬਹੁਤ ਸਿਆਣੀ।
ਗਗਨੀ ਮੋਜੀ ਬਹੁਤ ਸਿਆਣੀ। ਪਹਿਲਾਂ ਕੀ ਕਹਿ ਰਹੀ ਤੀ?
ਸੋਨਾ ਸੋਨਾ ਪੇਪਰ।
ਪਹਿਲਾਂ ਕੀ ਕਹਿ ਰਹੀ ਤੀ? ਸੋਹਣਾ ਹੋਇਆ? ਕਿਹਾ ਜਿਹਾ ਹੋਇਆ? ਸੋਹਣਾ ਹੋਇਆ, ਵੈਰੀ ਗੁੱਡ। ਨਿੰਮੋ ਰਾਣੀ ਬੜੀ ਪੜ੍ਹ ਕੇ ਬਹੁਤ ਉਹ ਲੱਗੂਗੀ, ਹੈ ਨਾ?
Six four six eight.
ਹੈ ਪੜ੍ਹ ਕੇ ਆਪਾਂ ਬਾਹਰ ਨਹੀਂ ਜਾਣਾ, ਪੜ੍ਹ ਕੇ ਆਪਾਂ ਹੋਰੀ ਵਧੀਆ ਵਧੀਆ ਜੋਬਾਂ ਤੇ ਲੱਗਣਾ, ਹਨਾ?
ਡਾਕਟਰ ਬਣਨਾ ਕਹਿੰਦੀ ਮੈਂ।
ਡਾਕਟਰ ਬਣਨਾ, ਠੀਕ ਹੈ। ਮੂੰਹ ਵੀ ਉੱਠ ਖੜੀ, ਹਾਮੂ
ਬਾਰਾਂ
ਕਿਆ ਇੱਧਰ ਜਿਹੜੇ ਗੁਰਬਾਜੇ ਲਾ ਕੇ ਦੁਕਾਨਾਂ ਸਾਰੇ ਚੀਜ਼ ਬੰਦ ਕਰਾ
ਹਾਮੂ ਵੀ ਉੱਠ ਖੜੀ। ਹਾਮੂ ਹਰਮਨ, ਉਹ ਤੈਨੂੰ ਅ- ਆਬੂ ਯਾਦ ਕਰਦਾ ਤੀ, ਤੈਨੂੰ ਆਬੂ ਯਾਦ ਕਰਦਾ ਤੀ।
ਕਿੰਨੀ ਬਾਹਰ
ਆਬੂ ਕਹਿੰਦਾ ਕਾਕਾ ਸੁੱਤਾ ਉੱਠ ਕੇ ਕਹਿੰਦਾ ਕਾਕਾ ਕਿੱਥੇ ਗਿਆ ਹੈ?
ਕਢਾਈ ਵਾਲਾ ਅੰਕਲ ਹੈ ਤਾਂ ਮਾਰ ਮਲ ਕੇ ਰਗੜਾ ਹੀ ਨਹੀਂ ਕਰਦੇ ਜਿਹੜੇ। ਮੈਂ ਕਿਹਾ ਮਾਰੇ ਤਾਂ ਹੈ ਹੀ ਨਹੀਂ, ਮਾਰ
ਅਮਨ ਨਾ ਸੁੱਚੂ ਪਾਉਂਦਾ ਰੱਬ।
ਹੂੰ
ਡੈਪਰ ਲਾਇਆ ਤਾਂ ਮੈਂ।
ਅੱਛਾ ਹੂੰ
ਅੱਛਾ।
ਖੜ ਜਾ।
ਇਹਨੇ ਨਾ ਡੰਪਰ ਲਈ ਹੈ।
ਚਲੋ ਹੋਰ ਹਜੇ ਪੁਰਾਣੀ ਨਹੀਂ ਹੋਈ ਵੀਰੇ।
ਅਜੇ ਤਾਂ ਮਹੀਨਾ ਵੀ ਨਹੀਂ ਹੋਇਆ।
ਵੀਰਾ ਕਹਿੰਦਾ ਲਾਣੇਦਾਰਨੀਆਂ ਬੈਠੀ ਇਹਨੂੰ ਲੈ ਕੇ ਚੱਲੋ।
ਅਜੇ ਮੈਂ ਕਿਹਾ ਮਹੀਨਾ ਵੀ ਨਹੀਂ ਹੋਇਆ।
ਹੈ ਹਾਂ ਮੈਂ ਤਾਂ ਕਹਿ ਰਹੀ ਚਲੋ।
ਹਾਂ ਗੱਲ ਨਹੀਂ ਦੀਦੀ ਹੱਕ
ਕਹਿ ਰਿਹਾ ਆਨਲਾਈਨ ਮੰਗਾ ਲਓ ਕੰਮ।
कहता ऑन ऑनलाइन का सिस्टम नहीं कहते, मैं तो ਫੇਸ ਟੂ ਫੇਸ
ਹੈ ਨਹੀਂ। ਹਾਂ ਹੁਣ ਖਾਂਦੇ ਆਪਾਂ ਰੋਟੀ। ਇਹ ਆ ਅੱਗੇ ਮਠਿਆਈ ਆ ਦੀਦੀ ਲੈ ਕੇ ਆਈ ਹੈ ਡੱਬਾ। ਚੱਲ ਹੁਣ ਖਾਈ ਜਾਇਓ ਦੋ ਦਿਨ ਮਠਿਆਈਆਂ। ਹੁਣ ਆਪਾਂ ਰੋਟੀ ਖਾਈਏ, ਰੋਟੀ ਖਾਏ ਤੋਂ ਬਾਅਦ ਮਿਲੇ। ਰਮਨਾ ਹਜੇ ਆਇਆ ਨਹੀਂ, ਰਮਨਾ ਜਦ ਆਊਗਾ ਫਿਰ ਉਹਦੇ ਨਾਲ ਫਿਰ ਰੱਖੜੀ ਬੰਨਣ ਦਾ ਸ਼ਗਨ ਕਰਾਂਗੇ। ਫਿਰ ਪੀਜ਼ੇ ਵੀ ਖਾਣੇ ਆ ਅਸੀਂ, ਰੋਟੀ ਤੋਂ ਬਾਅਦ ਅਸੀਂ ਪੀਜ਼ਾ ਖਾਵਾਂਗੇ, ਹਨਾ?
ਪਾਰਟੀ ਦਊਗਾ ਵੀਰ ਜੀ ਗੱਡੀ 'ਚ।
ਹਾਂ ਗੱਡੀ ਲਈ ਹੈ ਅਹ ਵੱਡੀ ਦੀਦੀ ਦੇ, ਵੱਡੀ ਦੀਦੀ ਨੇ, ਜੀਜੇ ਨੇ, ਤਾਂ ਉਹ ਪਾਰਟੀ ਦੇਣਗੇ ਸਾਨੂੰ, ਪੀਜ਼ੇ ਖਿਲਾਉਣਗੇ। ਹੁਣ ਅਸੀਂ ਨਾ ਇੱਥੇ ਬੈਠੇ ਆਂ ਬਾਹਰ ਉੱਥੇ। ਹੁਣ ਅਮਰ ਅਮਨ ਨਾਲ ਲੱਗੀ ਇੱਧਰ ਪੂੜੀਆਂ, ਅਸੀਂ ਪਾ ਪਾ ਕੇ ਫੜਾਈ ਜਾਵਾਂਗੇ। ਫਿਰ ਐ ਇੱਕ ਬੰ ਅਹ ਇੱਕ ਨਾਲ ਨਾ ਕੰਮ ਨਾਲ ਯਾਰ ਦੇਖੋ ਆਬੂ ਆਬੂ ਮੰਗੂ ਫਿਰ ਹਰਮਨ ਪਰੇਸ਼ਾਨ ਕਰਦਾ, ਹਰਮਨ ਆ ਕੇ ਨਾ ਗੈਸ ਬੰਦ ਕਰ ਦਿੰਦਾ ਏ। ਤਾਂ ਕਰਕੇ ਹੁਣ ਮੈਂ ਹਰਮਨ ਨੂੰ ਚੱਕਿਆ ਏ। ਅਮਨ ਵਿਚਾਰੀ ਹੁਣ ਪੂੜੀਆਂ ਲਾਊਗੀ ਤੇ ਅਸੀਂ ਇਹਨੂੰ ਸਾਂਭੂਗੇ, ਇਹਨੂੰ ਵੱਡੇ ਬੋਕ ਨੂੰ। ਕਹਿੰਦਾ ਮੈਨੂੰ ਤਾਰ ਦੋ, ਮੈਨੂੰ ਛਡਾ ਰਿਹਾ ਆਪਣੇ ਵਾਸਤੇ ਵੀ ਮੈਨੂੰ ਥੱਲੇ ਤਾਰ ਦੋ। ਪਰ ਅਸੀਂ ਨਾਲ ਨਾਲ ਹੈਲਪ ਕਰਾਉਂਗੇ ਕਿਉਂਕਿ ਛੋਟੇ ਨਿਆਣੇ ਨਾਲ ਨਾ ਕੰਮ ਨਹੀਂ ਹੁੰਦਾ ਹੈਗਾ, ਕੰਮ ਕਰਨਾ ਬਹੁਤ ਔਖਾ ਹੋ ਜਾਂਦਾ।
ਲੈ ਜਲਦੀ ਲੈ ਕੇ
ਕੀ ਆ ਜਾ।
ਬਹੁਤ ਆ ਨਾ।
ਲਓ ਜੀ, ਬੀਬੀ ਨੇ ਇੱਧਰ ਚੀਰਤਾ ਸਲਾਦ, ਪਿਆਜ਼,
ਸਲਾਦ ਪਿਆਜ਼।
ਪਿਆਜ਼
ਸਲਾਦ ਬੋਲਦੇ ਆ।
ਸੈਲਡ। ਇੱਧਰ ਆਪਣੀ ਥਾਲੀ ਤਿਆਰ ਹੋ ਗਈ ਹੈ, ਪੂਰੀਆਂ ਰਹਿ ਗਈਆਂ। ਇੱਧਰ ਹੀ ਵੀ ਆ ਦੇਖ, ਸਾਡੀ ਤਿਆਰੀ ਨਾ ਤਿਆਰੀ ਕਰੀ, ਥਾਲ ਸਾਡੀ ਤਿਆਰ ਹੋ ਰਹੀ ਆ। ਜਗ੍ਹਾ ਕ- ਉਹ ਹੋ ਗਈ ਸੀ, ਬੁੱਕ ਹੋ ਗਈ ਸੀ ਸਾਰੀ।
ਥਾਲੀ ਹੈ ਤਾਂ ਸਬਜ਼ੀ ਕਿੱਦੀ ਆ?
ਆਪਣੀ ਪਲੇਟ ਹੋ ਗਈ ਤਿਆਰ, ਪੂਰੀਆਂ ਰਹਿ ਗਈਆਂ, ਹੁਣ ਆਪਾਂ ਪੂਰੀਆਂ ਲਾਵਾਂਗੇ। ਸਬਜੀ ਮਿਕਸ ਵੈਜ ਹੈ, ਵਿੱਚੇ ਪਨੀਰ ਹੈ, ਵਿੱਚੇ ਗੋਭੀ।
ਆ ਕੀ ਆ?
ਇਹ ਇਹ ਉਹ ਹੈ ਆਹ, ਕੱਦੂ ਮਾਮੀ ਦੇ ਸਟਾਈਲ 'ਚ।
ਕੱਦੂ।
ਇਹ ਮਾਮੀ ਦਾ ਸਟਾਈਲ ਹੈ, ਖਾਉਂਗੇ ਅੱਜ। ਤੂੰ ਨਾ ਪਵਾਈ, ਤੂੰ ਤਾਂ ਇੱਕੇ ਚੀਜ਼ ਖਾਣਾ, ਮੈਨੂੰ ਪਤਾ ਹੀ।
ਖਾ ਕੇ ਦੇਖੀ,
ਇਹ ਤਾਂ ਇਹ ਪੇਠਾ ਘਰੋਂ ਵੀ ਨਹੀਂ ਖਾਂਦਾ।
ਖਾ ਕੇ ਦੇਖੀ ਯੂਵੀ ਕੱਦੂ, ਫੇਰ ਤੂੰ ਦੁਬਾਰੇ ਨਾ ਮੰਗੀ, ਮੈਨੂੰ ਕਹਿ ਦੀ।
ਹੋਰ ਮਾਮੀ ਕਹਿੰਦੀ ਸਵਾਦ ਬਹੁਤ ਹੈ, ਖਾ ਕੇ ਦੇਖੀ। ਚਲੋ ਇੱਧਰ ਅਮਨ ਨੇ ਸਟਾਰਟ ਕਰਤੀਆਂ ਪੂਰੀਆਂ। ਅਮਨ ਦੀਆਂ ਪੂਰੀਆਂ ਦੇਖੋ ਕਿਆ ਸੋਹਣੀਆਂ, ਜਿਵੇਂ ਮੈਂ ਬਣਾਉਂਦੀ ਹੁੰਦੀ ਆ। ਮੈਂ ਵੀ ਇਹੀ ਬਣਾਉਂਦੀ, ਅਸੀਂ ਇਹੀ ਬਣਾਉਂਦੇ ਹਾਂ।
ਹਾਂ।
ਲੰਬੀ ਮੈਂ ਲੰਬੀ ਲੰਬੀ ਵਧਾ ਲੈਂਦੇ ਹੁੰਦੇ ਆ।
ਬੀਬੀ ਨਾ ਤਾਂ ਕਹਾ ਮੈਂ ਪਹਿਲੀ ਵਾਰੀ ਇਹ ਜੀ ਪੂਰੀਆਂ ਖਾਈਆਂ ਸੀ ਤਾਂ ਤੂੰ ਹੀ ਬਣਾਉਂਦੇ ਗੋਲ।
ਭਟੂਰੇ ਉਰੇ- ਉੱਥੇ ਨਾ ਸਾਡੇ ਤਿਰਪੜੀ 'ਚ ਭਟੂਰੇ ਮਿਲਦੇ ਆ।
ਮੈਂ ਕਹਾ ਉਹਨੂੰ ਭਟੂਰੇ ਕਹਿੰਦੇ ਨੇ ਸਾਰੇ।
ਕਿਆ
ਹਾਂ, ਭਟੂਰੇ ਆ ਲੰਬੀ ਵਾਲੀਆਂ ਨੂੰ ਭਟੂਰੇ ਕਹਿੰਦੇ ਆ, ਤਿਰਪੜੀ 'ਚ ਬਣਦੇ ਹੁੰਦੇ ਆ ਮਹਾ।
ਆ ਤਾਂ ਲੰਬੇ ਹੀ ਬਣਾਵਾ ਮੈਂ, ਮੇਰੇ ਤਾਂ ਬਣਦੀਆਂ ਨਹੀਂ ਲੰਬੀਆਂ।
ਮੈਂ ਵੀ ਸ਼ੇਪ ਲੰਬੀ ਕਰ ਦਿੰਦੀ ਆ।
ਅਸੀਂ ਸਵੇਰੇ ਖਾਈਏ, ਗੋਲ ਬਣਾ ਕੇ ਖਾਈਏ।
ਹੈ।
ਹਾਂ, ਅਸੀਂ ਬਣਾਉਂਦੀਆਂ ਲੰਬੀਆਂ ਲੰਬੀਆਂ ਅਸੀਂ ਤਾਂ ਖਾ।
ਅੱਛਾ, ਤੁਸੀਂ ਖਾ ਲਈ, ਖਾ ਲਈ ਸਵੇਰੇ ਤੁਸੀਂ, ਹੁਣ ਹੁਣ ਨਹੀਂ ਖਾਂਦੇ? ਅੱਛਾ, ਫਿਰ ਥੱਕ ਜਾਂਦੇ ਆ, ਰੋਜ਼ ਤਿੰਨ ਟਾਈਮ ਪੂਰੀਆਂ ਨਹੀਂ ਖਾਉਂਦੇ।
ਕੱਲ ਆਲੂ ਵਾਲੀ ਬਣਾਈ ਤੀ।
ਆਪਾਂ ਪਾ ਰਹੇ ਆ ਸੇਮੀ।
ਅੰਦਰ ਜਾ ਅੰਦਰ।
ਪਾਪੇ ਕੋਲ ਵਗ ਜਾ ਚਾਹੇ। ਲੋ ਜੀ, ਹੁਣ ਆਪਾਂ ਪਾ ਰਹੇ ਆ, ਇੱਕ ਥਾਲੀ ਹੋਰ ਤਿਆਰ ਕਰ ਰਹੇ ਹਾਂ। ਕਈ ਥਾਲੀਆਂ ਥਾਲੀਆਂ ਆਪਾਂ ਤਿਆਰ ਕਰ ਚੁੱਕੇ ਹਾਂ।
ਕਿਆ ਵਾ
ਇੱਧਰ ਪਾਈਏ ਮਿਕਸ ਵੈਜ।
ਲਿਆ ਨੀ ਦਾਦਾ ਵਾਲੀ ਰੋਟੀ ਹੈ ਨਹੀਂ ਲਿਆ। ਹਾਂ ਕਹਿੰਦਾ ਦੁਕਾਨ ਤੇ ਪਿਆ, ਲਿਆ ਦੇ ਕਹਿੰਦਾ।
ਦੀਦੀ ਦੇ ਨਾ ਥੋੜਾ ਜਿਹਾ ਦਰਦ ਜਿਹਾ ਹੋ ਰਿਹਾ ਤਾਂ ਤਾਂ ਕਰਕੇ ਦੀਦੀ ਦੀ ਰੋਟੀ ਪਾ ਰਹੀ ਹਾਂ।
ਵੀਰ ਜੀ ਪੂਰੀਆਂ ਖਾਂਦਾ ਵੀ ਹੈ ਵੀਰ ਜੀ ਪੂਰੀਆਂ ਕਿ ਨਹੀਂ ਖਾਂਦਾ?
ਬਹੁਤ ਬਹੁਤ ਪਸੰਦ ਹੈ।
ਤੁਹਾਨੂੰ ਤਾਂ ਲਈ ਨਹੀਂ ਦੁਬਾਰੇ, ਲਈ ਤਾਂ ਹੈ ਨਹੀਂ।
ਹੈ ਘਰੇ ਵੀ ਦੋ ਚਾਰੇ ਖਾਂਦਾ।
ਹਾਂ।
ਹੂੰ, ਪੂਰੀ ਫਿਰ ਉਹ ਹੈਵੀ ਉਹ ਹੋ ਜਾਂਦੀ ਹੈ ਨਾ, ਰੋਟੀ ਨਾਲ ਰੋਟੀ ਵੀ ਚਾਰ, ਪੂਰੀ ਵੀ ਚਾਰ। ਚਲੋ ਦੀਦੀ ਨੂੰ ਦੇਖਿਓ, ਸਬਜ਼ੀ ਇੰਨੀ ਠੀਕ ਹੈ ਸੀ।
ਮੈਨੂੰ ਗੈਲ ਰੱਖਣੀ ਚਾਹੀਦੀ ਦਰਦ ਦੀ ਪੱਟੀ।
ਹੋਰ ਦਰਦ ਹੋ ਰਿਹਾ ਵਿਚਾਰੀ ਦੇ ਹੁਣ। ਲਓ ਆਪਾਂ ਦੀਦੀ ਨੂੰ ਰੋਟੀ ਦੇ ਦਈਏ ਪਹਿਲਾਂ। ਲੰਬੇ ਲੰਬੇ ਭਟੂਰੇ। ਲਓ ਜੀ, ਆਪਣੀ ਹੋ ਗਈ ਪਲੇਟ ਤਿਆਰ। ਸਾਰੇ ਘਰ 'ਚ ਖੁਸ਼ਬੂ ਫੈਲੀ ਪਈ ਆ ਪੂਰੀਆਂ ਨਾਲ।
ਲੈ।
ਲੈ।
ਖਾਓ ਰੋਟੀ। ਅਸੀਂ ਚੱਲੇ ਪੀਜ਼ੇ ਵਾਲੇ ਤੇ ਪੀਜ਼ੇ ਵਾਲੇ ਨਾ ਘਰ ਦੇ ਬਿਲਕੁਲ ਸਾਹਮਣੇ ਹੀ ਨੇ। ਪਹਿਲਾਂ ਅਸੀਂ ਫੋਨ ਤੇ ਆਰਡਰ ਕਰ ਰਹੇ ਤੇ ਹੋਏ ਨਹੀਂ ਹੈਗੇ ਆਰਡਰ, ਇਸ ਕਰਕੇ ਫਿਰ ਅਸੀਂ ਹੁਣ ਇੱਥੇ ਸਾਹਮਣੇ,
ਮਾਸੀ ਦੀ ਨਵੀਂ ਗੱਡੀ।
ਹਾਂ, ਨਵੀਂ ਗੱਡੀ ਦੀ ਪਾਰਟੀ ਲੈ ਰਹੇ ਹਾਂ। ਅਸੀਂ ਆਰਡਰ ਕਰਨ ਚੱਲੇ ਆ ਸਾਹਮਣੇ, ਤਾਂ ਕਰਕੇ ਫਿਰ ਅਸੀਂ, ਮੈਂ, ਅਮਨ, ਦੋਨੋਂ ਬੱਚੇ, ਅਸੀਂ ਆਰਡਰ ਕਰਨ ਚੱਲੇ ਆ। ਬਾਕੀ ਸਾਰੇ ਘਰੇ ਹੀ ਨੇ, ਰੋਟੀ ਰੋਟੀ ਖਾ ਆਏ ਅਸੀਂ। ਪੂਰੀਆਂ ਖਾਣੇ ਤੋਂ ਬਾਅਦ ਫਿਰ ਇੱਕ ਇੱਕ ਫਾੜੀ ਖਾ ਲਾਂਗੇ, ਫਾੜੀ ਸੌਰੀ, ਇੱਕ ਇੱਕ, ਕਿਉਂਕਿ ਪੂਰੀਆਂ ਖਾ ਲਈਆਂ, ਢਿੱਡ ਤਾਂ ਆਪਣੇ ਭਰ ਚੁੱਕੇ ਆ, ਪਰ ਫਿਰ ਵੀ ਪਾਰਟੀ ਤਾਂ ਪਾਰਟੀ ਤਾਂ ਬਣਦੀ ਆ। ਲਓ ਜੀ, ਆਪਾਂ ਇੱਥੇ ਆਰਡਰ ਦੇਣ ਆ ਗਏ ਪੀਜ਼ੇ ਵਾਲਿਆਂ ਦੇ। ਬਾਕੀ ਦੇਖਾਂਗੇ ਵੀ ਖੁੱਲੇ ਆ, ਪਰ ਖੁੱਲੀ ਆ। ਆ ਸਾਹਮਣੇ ਚੰਡੀਗੜ੍ਹ ਵਾਲਾ ਰੋਡ ਆ। ਆ ਗੁਰਦੁਆਰਾ ਸਾਹਿਬ, ਸਿੰਘ ਸ਼ਹੀਦਾਂ ਗੁਰਦੁਆਰੇ ਦੀਆਂ ਪਾਰਕਿੰਗਾਂ ਬਣ ਰਹੀਆਂ ਸਾਹਮਣੇ, ਜਿਵੇਂ ਅੰਮ੍ਰਿਤਸਰ ਸਾਹਿਬ ਬਣੇ ਹੋਏ ਨੇ ਨਾ, ਐਵੇਂ ਪਾਰਕਿੰਗ ਪਾਰਕਿੰਗ ਬਣ ਰਹੀ ਹੈ। ਹੁਣ ਅਸੀਂ ਆ ਗਏ ਇੱਥੇ ਆਰਡਰ ਦੇਣ, ਖਾਵਾਂਗੇ ਤਾਂ ਅਸੀਂ ਘਰੇ, ਇੱਥੇ ਨਹੀਂ ਖਾਂਦੇ। ਚਲੋ, ਪੀਜ਼ਾ ਆਰਡਰ ਉਹ ਕਰ ਲਿਆ ਵੀ ਕਿਹੜਾ ਲੈਣਾ ਏ, ਇਸ ਕਰਕੇ ਅਮਨ ਆਰਡਰ ਕਰ ਰਹੀ ਆ। ਇੱਧਰ ਨਿੰਮੋ ਮੇਰਾ ਦਿਮਾਗ ਖਾ ਰਹੀ ਆ। ਪੀਜ਼ਾ ਨਹੀਂ ਕਹਿੰਦੀ ਮੈਂ ਖਾਂਦੀ, ਮੈਂ ਤਾਂ ਕਹਿੰਦੀ ਬੂਜੀ ਦਾ ਦਿਮਾਗ ਖਾਣਾ ਏ। ਚਲੋ ਜੀ, ਉਹਨਾਂ ਨੇ ਆਪਣੇ ਪਸੰਦ ਕਰਕੇ ਆਰਡਰ ਕਰ ਲਏ। ਹੁਣ ਅਸੀਂ ਇਹ ਘਰੇ ਆ ਜਾਣੇ ਆ, ਘਰੇ ਚੱਲੇ ਹੁਣ ਅਸੀਂ ਆਰਡਰ ਕਰਕੇ, ਉੱਥੇ ਹੀ ਖਾਵਾਂਗੇ ਬੈਠ ਕੇ। ਹਾਂ ਬਈ, ਆ ਗਏ ਸਾਡੇ ਪੀਜ਼ੇ। ਪੀਜ਼ੇ ਖਾਓ, ਪੀਜ਼ੇ ਆ ਹੋ ਗਏ ਨਿਆਣੇ ਸਟਾਰਟ। ਐ ਪੀਜ਼ੇ, ਪੀਜ਼ਾ ਕਹੀਂ ਹਮੂ, ਪੀਜ਼ਾ ਕਹੀਂ ਜਾਂ ਪੀਜ਼ਾ ਪੀਜ਼ਾ ਕਹਿ, ਪੀਜ਼ਾ। ਰੈਗੂਲਰ ਸਾਈਜ਼ ਵਾਲੇ ਲਿਆਏ ਆ ਅਸੀਂ ਸਾਰੇ। ਹਾਂ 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 ਬੀਬੀ ਆ ਜਾ।
ਮਾਰੇ ਨਹੀਂ ਆ ਪੱਕੀਆਂ ਖੜਦੇ
ਸ਼ੁਰੂ ਕਮਾਂ ਕਰਾਂ।
ਹੂੰ ਹੂੰ ਖੋਲੋ, ਇਹ ਤੇ ਖੁੱਲੇ ਨਹੀਂ ਰਿਹਾ। ਖੜ ਜਾ, ਮੈਂ ਖੋਲਾਂ। ਆਮੋ ਦਈ ਆਹ ਇਹ ਐ ਫੜੋ ਇਹਨੂੰ। ਚਾ ਦੇਸੀ ਸਟਾਈਲ।
ਚਾ ਮੈਂ ਨਹੀਂ ਲੈਣੀ ਸੌਸ।
ਪੂਰੀਆਂ ਖਾ ਕੇ ਹੁਣ ਪੀਜ਼ਿਆਂ ਤੇ ਟੁੱਟ ਕੇ ਪਈ।
ਕੀ ਖਾ ਲਓ।
ਲੈ ਦੀਦੀ, ਸੌਸ ਪਾਵਾਂ?
ਮੈਂ ਵੀ ਨਹੀਂ ਲੈਣਾ।
ਲੈਣੀ ਨਹੀਂ ਹਰਮਨ?
ਐਨੇ ਗਰਮ ਪੀਜ਼ਿਆਂ ਨਾਲ ਠੰਡੀ ਸੌਸ।
ਨਾ ਮੈਂ ਪਾ ਰਹੀ ਹਾਂ।
ਇਹ ਬੈਠੇ ਬਈ ਪਾਰਟੀ ਦੇਣੇ ਵਾਲੇ, ਨਵੀਂ ਗੱਡੀ ਲਈ ਹੈ ਤਾਂ ਪਾਰਟੀ ਦਈ ਹੈ ਨਿਆਣੇ ਨੂੰ ਪੀਜੇ ਕੀ।
ਮੈਂ ਨਵੀਂ ਗੱਡੀ ਦੀ ਪਾਰਟੀ ਆ, ਭਾਜੀ ਨੇ ਨਵੀਂ ਗੱਡੀ ਲਈ ਹੈ ਤੇ ਬਲੈਕ ਕਲਰ ਦੀ। ਗੱਡੀ ਵੀ ਦਿਖਾਵਾਂਗੇ ਜਾਂ ਜਾਵਾਂਗੇ, ਜਾਂਦੇ ਹੋਏ ਗੱਡੀ ਵੀ ਦਿਖਾਉਂਗੇ।
ਠੀਕ ਆ ਪੁੱਤ, ਵੀ ਗਿਆ
ਹਾਲੇ ਤਾਂ ਵੀਰਾ ਕਹਿੰਦਾ ਜਾਣਾ ਹੈ, ਮੈਸਾਂ ਖੜੀਆਂ ਧਾਰਾਂ ਚੋਣੀਆਂ ਨਾ, ਗੱਡੀ ਦੇ ਪਿੱਛੇ ਮੈਸਾਂ ਨੂੰ ਬੰਨ ਲੈਣਗੀਆਂ।
ਬੰਦੇ ਤਾਂ ਬਾਹਰ ਵੀ ਰਹਿ।
ਅੱਗੇ ਬਾਗਬਾਨੀ ਚ ਇੱਥੇ ਤੋੜਨ। ਦੀਦੀ ਕਹਿੰਦੀ ਮੈਂ ਹੁਣ ਬੈਂਗਣ ਛੱਡ ਕੇ ਨਹੀਂ ਜਾਣੇ, ਲੈ ਕੇ ਹੀ ਜਾਊਂਗੀ। ਇੱਧਰ ਆ ਦੇਖੋ ਕਾਲੀਆਂ ਕਾਲੀਆਂ ਦੀਦੀ, ਆ ਕਾਲੀਆਂ ਮਿਰਚਾਂ ਹੈ।
ਐਡਾ ਜਿਹਾ ਬੂਟਾ ਆਇਆ ਵਾ।
ਕੈਨੇਡਾ ਦੇ। ਅੱਛਾ, ਆ ਕੈਨੇਡਾ ਵਾਲਾ ਬੀਜ ਆ, ਜਿਹੜੀਆਂ ਕਾਲੀਆਂ ਮਿਰਚਾਂ ਏ। ਆ ਦੂਜ ਉਹ ਦੂਜੀਆਂ ਏ ਆਪਣੀਆਂ ਇੰਡੀਅਨ ਪੰਜਾਬੀ ਮਿਰਚਾਂ, ਆ ਕੈਨੇਡਾ ਵਾਲੀਆਂ। ਆ ਕਰੇਲੇ, ਕਰੇਲੇ ਆ, ਕਰੇਲਿਆਂ ਦੀ ਵੇਲ ਹੈ ਨਾ ਪਿੱਛੇ, ਤਾਂ ਹੀ ਉਰੇ ਭਾਈ ਨਾ ਪਿੱਛੇ ਅਸੀਂ ਕੈਮਰੇ 'ਚ ਦੇਖਿਆ, ਭਾਈ ਦੋ ਕਰੇਲੇ ਤੋੜ ਲੈ ਗਿਆ ਉਰੇ ਤੇ। ਦੋ ਕਰੇਲੇ ਪਤਾ ਨਹੀਂ ਕੀ ਕਰੂ ਦੋ ਕਰੇਲਿਆਂ ਦਾ। ਚੱਲ ਜਿੰਨੇ ਕੁ ਮਿਲ ਗਏ ਬੈਂਗਣ ਉਨੇ ਹੀ ਬਹੁਤ ਹੈ ਹਨਾ।
ਕਰ ਦੇਣਾ।
ਉਦਣ ਹਰਦਾਸਪੁਰ ਇੰਨੇ ਬੈਂਗਣੀ, ਫਿਰ ਅਸੀਂ ਦੂਏ ਦਿਨ ਸ਼ਾਮ ਨੂੰ ਬਣਾਈ ਬੈਂਗਣੀ ਤੋੜ ਕੇ ਲੈ। ਹਾਏ ਪੁਦੀਨਾ, ਹਾਏ ਮੈਂ ਤਾਂ ਲੈ ਕੇ ਚੱਲੀ ਉਰੇ ਤੇ।
ਹੂੰ।
ਖੁਸ਼ਬੂ ਦੀਦੀ ਪੁਦੀਨਾ ਦੇ ਮੈਨੂੰ ਤੋੜ ਕੇ। ਨਿਮਰਤ ਨੇ ਜਾਣਾ ਟਿਊਸ਼ਨ ਤੇ ਆਪਣੇ ਭਾਈ ਦੇ ਰੱਖੜੀ ਲੱਗੀ ਆ ਬੰਨਣ।
ਇਹ ਟਿਊਸ਼ਨ ਜਾਊਗੀ।
ਹਾਂ, ਟਿਊਸ਼ਨ ਜਾਊਗੀ। ਮਾੜੀ ਫੜੀ ਵੀਡੀਓ ਇੱਥੇ ਸਾਈਡ ਲੈ, ਮੈਂ ਖੋਲ ਕੇ ਦੰਨੀ ਆ ਇਹਨੂੰ।
ਦੋ।
ਲੈ ਨਿਮਰਤ ਆਪਣਾ ਸ਼ਗਨ ਕਰਕੇ ਚੱਲੀ, ਕਿਉਂਕਿ ਨੀਨੂ ਨੇ ਜਾਣਾ ਟਿਊਸ਼ਨ। ਫਿਰ ਕਹਿੰਦੀ ਮੈਂ ਯੂਵੀ ਵੀਰੇ ਦੇ ਰੱਖੜੀ ਬੰਨ੍ਹਦਾ। ਲੈ ਲੈ ਨੀਮੂ ਬੰਨ। ਆ ਦੇਖੋ ਨਿਮਰਤ ਰੱਖੜੀ ਲੈ ਕੇ ਆਈ ਹੈ। ਲੈ ਬੰਨ, ਬੰਨ੍ਹਨੀ ਆਂਦੀ ਆਂਦੀ? ਲੈ ਫੜ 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 ਲੈ, ਵੀ ਕਰ ਐ ਕਰ ਦੋਨੇ, ਐ ਕਰੀ ਵੀ ਹੱਥ ਘੁਮਾ, ਫੜ ਲੈ, ਗੱਠ ਬੰਨ, ਫੜ ਫੜ, ਗੱਠ ਬੰਨ। ਇਹ ਮੈਂ ਸਿਖਾਉਂਗੀ। ਲੈ ਇਹ ਇਹਨੂੰ ਫੜ ਕੇ ਨਾ, ਐ ਇਹਨਾਂ ਨੂੰ ਫੜ ਕੇ ਐ ਟਾਈਟ ਕਰ ਦੇ ਤੂੰ, ਆ ਟਾਈਟ ਕਰ ਦੇ। ਹਾਂ, ਖਿੱਚ ਕੇ ਟਾਈਟ ਕਰ ਦੇ। ਚਾਰ ਬੰਨਤੀ। ਲੈ ਇਹਨੂੰ ਮੂੰਹ ਮਿੱਠਾ ਕਰਾ ਦੇ ਹੁਣ ਵੀਰੇ ਦਾ, ਮੂੰਹ ਮਿੱਠਾ ਕਰਾ ਦੇ। ਇਹਦਾ ਵੀ ਕਰਾ ਦੇ, ਇਹਦਾ ਵੀ ਕਰਾ ਦੇ। ਓ ਖਾ ਲਿਆ।
ਖਾਂਦੇ ਤਾਂ ਹੈ ਨਹੀਂ।
ਚੱਲ ਇਹਨੂੰ ਸ਼ਗਨ ਦੇ ਦੇ ਵੀ ਨਿੰਮੂ ਨੂੰ, ਤੈਨੂੰ ਫੜਾਇਆ ਨਾ, ਇਹ ਨਿੰਮੂ ਨੂੰ ਫੜਾ ਦੇ।
ਠੀਕ ਹੈ।
ਠੀਕ ਹੈ, ਖੋਲ ਲੈਣਾ। ਐਸੇ ਇੱਧਰ ਕਰਦਾ ਆਸ਼ੀਰਵਾਦ ਤਾਂ ਦੇ ਦੇ ਨੂੰ ਵਿਚਾਰੀ ਨੂੰ, ਸਿਰ ਤੇ ਹੱਥ ਧਰ ਦੇ। ਪਿਛਲੀਆਂ ਲਾਈਟਾਂ ਤਾਂ ਬਾਲੀਆਂ ਨੇ।
ਇਹ ਹਾਂ, ਇਹ ਬੜੀਆਂ ਨੇ।
ਮੈਂ ਬਾਲਾ। ਲੋ ਜੀ, ਅਸੀਂ ਰਮਨਾ ਤਾਂ ਆਇਆ ਨਹੀਂ ਹਜੇ, ਰਮਨਾ ਬਸ ਆਉਣ ਵਾਲਾ ਏ। ਪਹਿਲਾਂ ਅਸੀਂ ਪਾਪੇ ਦੇ ਬੰਨ੍ਹਦੇ ਰੱਖੜੀਆਂ। ਦੀਦੀ ਬੰਨ, ਤੂੰ ਵੱਡੀ ਆ ਪਾਪੇ ਪਹਿਲਾਂ।
ਨਾਲੇ ਹਰਮਨ ਤੇ ਹੋ ਗਿਆ।
ਨਾਲੇ ਹਰਮਨ ਦੇ ਬੰਨ੍ਹਦੀ ਏ, ਫਿਰ ਰਮਨ ਨੇ ਜਦ ਆਊਗਾ ਨਾਲ ਦੀ ਨਾਲ ਰਮਨੇ ਦੇ ਬੰਨ੍ਹ ਕੇ ਫਿਰ ਅਸੀਂ ਘਰ ਤੋਂ ਤੁਰ ਪੈਣਾ ਦੋਹਾਂ ਜਾਣੇ।
ਹਰਮਨ ਬੈੱਡ ਇਕੱਠਾ ਕਰ ਲੱਗ ਪਿਆ ਕਰਨ।
ਕਹਿੰਦਾ ਜਾਂਦੀਆਂ ਹੀ ਨਹੀਂ, ਸਵੇਰ ਦੀਆਂ ਆਈ ਵੀ ਆ। ਹੈ ਹਮੂ, ਹਮੂ ਉਰੇ ਜੇ ਨੂੰ ਹੋ ਜਾ ਤੂੰ, ਉਰੇ ਬੈਠ, ਉਰੇ ਬੈਠ।
ਰੱਖੜੀ ਮੰਗ ਲੈ ਤੇਰਾ।
ਚੱਲ ਅੱਗੇ ਹੋ ਜਾਊਗਾ।
ਆਰੇ ਰੱਖੜੀ ਬੰਨਾਂਗੇ।
ਅੱਛਾ,
ਹਰਮਨ ਪਤਾ ਨਹੀਂ ਗਿਆ।
ਐ ਮੰਨੂ।
ਪਾਪੇ ਦੀ ਮੈਂ ਆ ਲਿਆਈ ਆ, ਪਾਪੇ ਆ ਲਿਆਈ ਆ, ਤਿਤਲੀ ਹੋਈ ਸੋਹਣੀ ਆ।
ਲੈ ਪੁੱਤ ਬੰਨਾ।
ਹਾਂ, ਬਰੀਕੇ ਹੈ, ਬਰੀਕੇ ਹੈ, ਬਰੀਕੇ ਤੇ ਬੰਦਾ ਨਾ
ਫਰੀ ਕੇ ਲਿਆਈ ਆ।
ਇਹ ਠੀਕ ਹੈ, ਥੋੜੀ ਥੋੜੀ ਨਾ।
ਬਾਹਰ ਬੜੀ ਬੜੀ ਬਾਹਰ।
ਨਾ, ਛੋਟੀ ਛੋਟੀ ਲਈ ਆ।
ਜਦ ਵੀ ਪਾਪਾ ਉਦਾਂ ਦਾ ਕੜਾਂ ਦੀ ਖੋਲ ਨਾਲ ਦੇਖ ਲੈ ਕਰ।
ਪਾਪੇ ਤੂੰ ਹੱਥ ਨਾ ਵੜਵਾ ਲਈ ਆਪਣਾ,
ਵਿਆਹ ਤੋਂ ਹੋ ਰਿਹਾ ਤੇ ਕੜਾਂ ਦੀ ਖੋਲ।
ਨਾਲ ਸਾਡੇ ਹੱਥ ਕਟਵਾਊਗਾ। ਫਿਰ ਸ਼ਾਮ ਨੂੰ ਕਹੂੰਗਾ ਜੀ ਦਰੀ ਬਣਾ ਦੋ।
ਦੇਖੀ ਦੀ ਜਿਹੜੀ ਪਲੇਟ ਮੈਂ ਬੈਠੀ ਸੀ,
ਹੈ
ਜਿਹੜੀ ਪਲੇਟ ਮੈਂ ਬੈਠੀ ਸੀ, ਦੇਖੀ।
ਪਾਪੇ ਨੂੰ ਦਿਖਾ ਦੇ। ਪਾਪੇ
ਪਾਪੇ, ਪਾਪੇ
ਇਹ ਅਰੇ ਮੇਰਾ ਵੀ,
ਤੋੜ ਨਾ ਦੀਪ, ਉੱਥਾ ਦੌੜ ਦੂੰਗੀ।
ਮੇਰਾ ਵੀ ਹੈ।
ਬੀਬੀ ਨੂੰ ਦਿਖਾ ਦੇ, ਬੀਬੀ ਨੂੰ।
ਅਰੇ thank you.
ਇਹ ਕਿੰਨੀ ਸੋਹਣੀ ਆ ਬੂਜੀ ਵੀ ਬੰਨੋਗੀ।
Thank you.
ਇੱਕ ਹੋਰ ਬਣਾ ਲੈ ਬੂਜੀ ਤਾਂ,
ਚਲ
ਦੂਈ ਬੂਜੀ ਤਾਂ ਇੱਧਰ ਬਣਾ, ਇੱਧਰ ਬੰਨ ਦੂਆ।
ਆਏ ਹਰਮਨ ਦੀ, ਆ ਹਰਮਨ ਦੀ। ਆਏ ਆਏ, ਦੇਖੀ ਚੋ ਚੜ ਰਹੇ ਨੂੰ ਰੱਖੜੀਆਂ।
ਦੇਖੀ ਖੁਸ਼ੀ ਹੋ ਗਿਆ, ਖੁਸ਼ ਹੋ ਗਿਆ।
ਛੇੜ ਨਾ ਆਈ ਬਾ। ਲੈ ਜੋ ਕੋਈ ਰੂਬੀ ਉਹ ਹੈ, ਰੂਬੀ ਜੋ ਬਣਾ ਲਿਆ।
ਕੱਢੋ ਭਾਗ ਹੋਵੇ ਭਾਈ ਨੂੰ।
ਹਟਾ ਲੈ ਹਰਮਨ,
ਪਾਪਾ ਨੂੰ ਬਰਫੀ ਦਾ ਬਰਫੀ ਤਾਂ ਖਲਾਈ ਨੀ।
ਬਸ
ਆ ਜੂਗੀ ਹਰਮਨ ਦੇ ਆ।
ਯਾਰ
ਵਾਦੀ ਨਹੀਂ ਹੈ ਉਹ।
ਖੜ ਜਾ, ਖੜ ਜਾ ਦੀ ਰਬੜ ਵਾਲੀ ਹੈ ਤਾਂ
ਫਿਰ ਅਸੀਂ ਭੇਜਣੀ ਆ ਤਾਂ
ਹੈ।
ਮੈਨੂੰ ਤਾਂ ਲੱਗਦੀ ਨਹੀਂ ਪੈ ਜੂਗੀ।
ਅਸੀਂ ਭੇਜਣੀ ਭੇਜਣੀ ਹੌਲੀ ਹੌਲੀ ਹੌਲੀ
ਮੈਨੂੰ ਤਾਂ ਲੱਗਿਆ ਕਿਤੇ ਹੱਥ ਇਹਦਾ।
ਭੇਜਣੀ ਭੇਜਣੀ ਭੇਜਣੀ
ਦੇਖੀ ਪਾਈ ਅ- ਅਮਨ,
ਪਤਾ ਹੀ ਕਰ ਦੇਣੀ ਸੀ ਨਾ ਦੋ ਮਿੰਟਾਂ ਨੂੰ।
ਹਾਂ, ਖੁੱਲਣੇ ਵਾਲੀ ਹੈ,
ਭੇਜਣੀ ਹੈ।
ਪੈ ਜਾਣੀ।
ਰਬੜ ਵਾਲੀ ਹੈ, ਲੈ ਪਵਾ ਲੈ।
ਆ
ਚਾਲ ਇਹ ਨਹੀਂ ਖੁੱਲਦੀ ਕਿਉਂਕਿ ਆ ਬ੍ਰੈਸਲੇਟ ਅਬੂ ਨੇ ਵੀ ਨਹੀਂ ਖੋਲਿਆ। ਮੇਰੀ ਨਣਦ ਲਿਆਈ ਤੀ ਉਹਦੇ ਵਾਸਤੇ, ਫਿਰ ਮੈਂ ਵੀ ਲਿਆਈ ਇਹਦੇ ਵਾਸਤੇ। ਹਾਂ, ਆ ਦੇਖੋ।
ਨਹੀਂ ਲਗਾ।
ਮਿੱਠਾ ਦੇ ਦੋ, ਮਿੱਠਾ ਮੂੰਹ ਦਾ ਖਵਾ ਦੋ।
ਇਹ
ਆਏ ਖੁਸ਼ ਹੋ ਗਿਆ, ਕਹਿੰਦੇ thank you.
ਇਹ ਅਰੇ
ਲੈ ਪਾਪੇ, ਚਾਂਦੀ ਵਾਲੀ ਲੈ ਤੂੰ।
ਮੇਰੇ
ਹਾਂ, ਬਣੀ ਤਾਂ ਮੂੰਹ ਕਰ।
ਹਮੂ ਲੈ ਪੁੱਤ, ਕੱਢ ਰਿਹਾ ਤਾਂ ਥੋੜਾ ਜਿਹਾ ਮਿੱਠਾ ਨਹੀਂ ਖਾਂਦਾ।
ਮਿੱਠਾ ਨਹੀਂ ਖਾਂਦਾ ਇਹ ਕੁੱਤਾ।
ਚਲੋ ਚਾਹ ਦੀ ਕੱਦੀ ਵੇਟ ਹੋ ਰਹੀ ਹੈ ਤੇਰੀ, ਉਹ ਦੇਖ ਬਈ ਭਾਈ ਦੀ ਕੱਦੀ ਵੇਟ ਹੋ ਰਹੀ ਹੈ, ਐਨੀ ਪੁੱਛ ਅੱਜ ਤੇਰੀ।
ਅਨੂ, ਅਨੂ, ਡੈਡੀ ਨੂੰ ਲੱਕੜੀਆਂ ਦਿਖਾ ਦੇ। ਡੈਡੀ ਨੂੰ ਲੱਕੜੀਆਂ ਦਿਖਾ ਦੇ।
ਨਹੀਂ ਕਿਆ ਸੋਹਣੀ ਹੈ ਦੇ
ਕਿਹਨੇ ਬੰਨੀ ਆ?
ਕਿੰਨੀ ਸੋਹਣੀ।
ਚਲੋ ਚਲੋ।
ਇਹ ਲੱਡੂ ਵੀ ਵਿੱਚ
ਬੈੱਡ ਇਕੱਠਾ ਕਰ ਰਿਹਾ ਕਾ ਜਾਓ ਤੁਮ ਜਾਂਦੀ ਨਹੀਂ।
ਆ ਦੇਖ, ਆ ਦੇਖ,
ਭੀਮ ਵਾਲੀ
ਇਹ ਮੈਂ ਬੰਨੀ ਆ ਤੁਸੀਂ।
ਆ ਦੀਦੀ ਦੇ ਬੰਨੀ ਆ, ਮੈਂ ਲੈ ਕੇ ਆਈ ਆ।
ਆਪ ਤਾਂ ਭੀਮ ਹੈ ਉਹ।
ਮੈਂ ਠੀਕ ਆ, ਬੈਠਾ ਦੇਖ ਲਾ।
ਨਿਮਰਤ ਬੰਨ ਕੇ ਚਲੇ ਗਈ ਟਿਊਸ਼ਨ।
ਬੰਦੇ ਹੁਣ ਕਰਨੀ ਤੇ
ਆ ਬੰਨ ਰਹੀ ਦੀਦੀ, ਪਹਿਲਾਂ ਦੀਦੀ ਬੰਨੂਗੀ।
ਡੈਡੀ ਡੈਡੀ
ਆ ਦੁਨੀਆ ਤੈਨੂੰ ਫੜਾ ਦੇ ਨਾ, ਤੈਨੂੰ ਤੈਨੂੰ ਉਹ
ਫੇਵਰੇਟ ਭੈਣ ਆਈ ਉਹਦੀ।
ਆ ਨਹੀਂ ਲੈ ਕੇ ਆ, ਆ ਹੀ ਨਹੀਂ।
ਰੋਡੇ ਕੀ ਆ ਤੂੰ ਲੈ ਕੇ
ਕਿਆ ਨਹੀਂ ਲੈ ਕੇ
ਅੱਛਾ, ਆ ਰੋਡੇ ਤੇਰੀ ਰੱਖੜੀ ਆ, ਲੈ ਜੀ ਆਪਣੀ।
ਰੋਡੇ
ਮੈਂ ਉਹਨਾਂ ਨੂੰ ਫੜਾ ਦੇ, ਇਹਨੇ ਸਾਰੀਆਂ ਤੋੜ ਮਰੋੜ ਦੇਣੀਆਂ, ਤੂੰ ਵੀ ਤੁਹਾਨੂੰ ਫੜਾ ਦੇ।
ਬਾਈ ਸ਼ਗਨ ਦੇ ਦੀ ਧਾਰਾ ਏ। ਹਾਂ, ਆ ਲੈ ਬੀਬੀ।
ਆ ਕਿਸ ਕੀ ਹੈ?
ਵਿੱਚੇ ਰੋਡੇ ਦੀ, ਮੋਲੂ ਦੀ।
ਮੇਰਾ ਲੱਡੂ ਵਾਲਾ ਖੜਾ।
ਹਾਂ ਬੀਬੀ।
ਨੇ ਲੱਖੜੀਆਂ ਖਰਾਬ ਕਰ ਦੇਣੀਆਂ।
ਰਮਨੇ ਰੱਖੀ, ਖੋਲਣੀਆਂ ਨਹੀਂ, ਠੀਕ ਆ?
ਹਾਂ, ਉਹ ਉਹ ਤਾਂ ਚਲੋ ਉਵੇਂ ਨਹਾਉਂਦੇ ਧੋਂਦੇ ਖੁੱਲ ਗਈ, ਉਹਦਾ ਫਿਰ ਗੱਲ ਵੱਖਰੀ ਆ।
ਉਹ ਵੀ
ਉਹ ਤਾਂ ਬੰਨੀ ਰਹਿਣ।
ਖੋਲੀ ਨਾ।
ਰੋਡੇ ਕੀ ਹਰ ਮੋਦੀ ਬੀਮ ਅਤੇ ਬੀਮ।
ਲੈ ਬਈ ਰਮਨੇ, ਤੇਰੀ ਮਹਿਮਦ ਪਰਾਲਿਆਂ ਦੀ ਮਠਿਆਈ, ਤੇਰਾ ਫੇਵਰੇਟ ਹਲਵਾਈ।
ਹਰਮਨ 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 ਆਪਣਾ ਦੌ ਲਾ ਰਿਹਾ ਮੇਰਾ ਖਾ ਲਈ।
ਇਹ ਨਹੀਂ ਖਾਂਦਾ ਬਈ। ਸਾਰੇ ਇੱਕ ਰੱਖੜੀ ਦਾ ਸ਼ਗਨ ਮਨਾ ਲਿਆ ਤੇ ਹੁਣ ਰਮਨਾ ਹੁਣੇ ਆਇਆ, ਰੋਟੀ ਖਾਣ ਲੱਗਿਆ ਏ। ਬਸ ਹੁਣ ਅਸੀਂ ਆਪਾਂ ਥੋੜੀ ਦੇਰ ਤੱਕ ਤੁਰ ਪਣਾ ਤੇ ਥੋੜੀ ਦੇਰ ਨਹੀਂ ਚੱਲੀਏ। ਚਲੋ ਬਸ ਅਸੀਂ ਲੇਟ ਹੋ ਗਏ, ਅਸੀਂ ਤਾਂ ਸਭ ਤੋਂ ਦੂਰ ਜਾਣਾ
ਘੰਟੇ ਦਾ ਤਾਂ ਰਾਹ,
ਹੈ ਬੀਬੀ।
ਇੱਕ ਘੰਟੇ ਦਾ ਰਾਹ ਹੈ।
ਹਾਂ, ਇੱਕ ਘੰਟੇ ਨਾ ਸਵਾ ਘੰਟਾ, ਸਾਨੂੰ ਤਾਂ ਬੀਬੀ ਸਵਾ ਘੰਟਾ ਲੱਗੂ ਆਰਾਮ ਨਾਲ, ਹੌਲੀ ਹੌਲੀ।
ਉਹ ਉਸ ਦਿਨ ਸਾਨੂੰ ਘੰਟਾ ਲੱਗਿਆ।
ਤੇ ਫੋਨ ਲੈ ਲੈ, ਮੈਂ ਫੋਨ ਭੰਨ ਦੇਣਾ।
ਸ਼ਾਮ ਦਾ ਟਾਈਮ ਹੈ ਨਾ, ਸ਼ਾਮ ਦਾ ਟਾਈਮ, ਸ਼ਾਮ ਦਾ ਟਾਈਮ, ਫਿਰ ਹੌਲੀ ਹੌਲੀ ਜਾਵਾਂਗੇ।
ਡਿਊਟੀ ਵਾਲੇ ਲੱਗ ਜਾਂਦੇ ਆ।
ਬਸ ਹੁਣ ਤੁਰ ਪਾਂਗੇ ਆਰਾਮ ਨਾਲ, ਟਾਈਮ ਸਿਰ ਅਸੀਂ ਘਰੇ ਪਹੁੰਚ ਜਾਣਾ।
ਹਰਮਨ।
ਬਸ ਸਾਡਾ ਰੱਖੜੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਗਿਆ।
ਰਾਮ ਤੇ ਜਾਈ ਤਾਂ ਧਾਰਾਂ ਕੱਢਣੀ, ਧਾਰਾਂ ਤਾਂ ਕੱਢੀਆਂ ਵੀ ਮਿਲ ਜਾਣੀਆਂ ਤੈਨੂੰ।
ਨਾ ਹਾਂ, ਦੁੱਧ ਤਾਂ ਜਾਂਦੇ ਨੂੰ ਮਿਲੇ ਜਾਣਾ।
ਹੋਰ ਕਿਆ,
ਆਰਾਮ ਨਾਲ ਜਾ ਕੇ ਬਸ ਅੱਜ ਅੱਜ ਦਾ ਹੀ ਤਿਉਹਾਰ ਦਾ ਸਾਡਾ।
ਰੋਟੀ ਪੱਕੀ ਵੀ ਮਿਲ ਜਾਣੀ ਤੈਨੂੰ ਤਾਂ।
ਹਾਂ, ਐਤਕੀ ਮੇਰਾ ਦਸ ਗਿਆਰਾਂ ਸਾਲ ਬਾਅਦ ਤਿਉਹਾਰ ਮਨਾਇਆ, ਬਹੁਤ ਜ਼ਿਆਦਾ ਵਧੀਆ। ਮੈਨੂੰ ਇੰਨਾ ਜ਼ਿਆਦਾ ਖੁਸ਼ੀ ਹੋਈ, ਕਿੱਦਣ ਦੀ ਤਿਆਰੀਆਂ ਕਰ ਰਹੀ ਸੀ, ਮਹੀਨਾ ਪਹਿਲੇ ਦੀ ਰੱਖੜੀ ਰੱਖੜੀ ਕਰ ਰਹੀ ਸੀ ਮੈਂ।
ਰੱਬ ਵਾਲੀ ਖੁਸ਼ੀ ਵਾਲਿਆਂ ਦਾ ਰਹੇ ਭਾਈ।
ਹਾਂ, ਵਾਹਿਗੁਰੂ ਕਰੇ ਮੇਰੇ ਭਾਈ ਨੂੰ ਵਾਹਿਗੁਰੂ ਇੰਨੀਆਂ ਤਰੱਕੀਆਂ ਦਵੇ, ਇੰਨੀਆਂ ਦਵੇ ਵੀ ਸਾਡੇ ਝੋਲੀਆਂ ਭਰਦਾ ਰਹੇ ਸ਼ਗਨਾਂ ਨਾਲ।
ਹਾਂ, ਸਿਆਣੀ ਗੱਲ ਹੈ।
ਆਸ਼ੀਰਵਾਦ ਤਾਂ ਰਮਨੇ ਦਿਆ ਨਹੀਂ ਤਾਂ ਉਹ ਤਾਂ ਭੁੱਲ ਗਿਆ। ਆਸ਼ੀਰਵਾਦ ਦੇ, ਮੇਰੇ ਸਿਰ ਤੇ ਹੱਥ ਧਰ।
ਉਹਨੂੰ ਵੀ ਦੇ ਦੀ, ਧਾਰਾਂ ਕੱਢਣੀਆਂ ਫਿਰ ਦੀਦੀ ਨੇ ਜਾ ਕੇ। ਹੈ ਦੀਦੀ, ਆਸ਼ੀਰਵਾਦ ਕੱਢ ਕੇ ਧਾਰਾਂ।
ਉਹਦਾ ਦਰਦ ਨੇ ਲੋਟ ਨਹੀਂ ਆਇਆ।
ਦਰਦ ਬਹੁਤ ਹੋ ਰਿਹਾ ਤਾਂ ਵਿਚਾਰੀ ਦੇ ਕੱਦੀ ਸਵੇਰ ਦਾ ਦਰਦ ਹੋ ਰਿਹਾ, ਹੁਣ ਜਾ ਕੇ ਕੰਮ ਕਰਨਾ ਏ। ਚਲੋ ਜੀ, ਹੁਣ ਆਪਣਾ ਵਲੌਗ ਹੈ ਜਿਹੜਾ ਇੱਥੇ ਤੱਕ ਸੀਗਾ।
ਅਰੇ ਰਮਨਾ ਤਾਂ ਫੋਗਲੇ ਦਾ ਭੰਨ ਦੇਣਾ।
ਹੁਣ ਹੁਣ ਆਪਾਂ ਮਿਲਦੇ ਤੁਹਾਨੂੰ ਅਗਲੀ ਵਧੀਆ ਜਿਹੀ ਵੀਡੀਓ 'ਚ। ਆਈਆ ਹੁਣ ਰਮਨਾ ਰੋਟੀ ਖਾ ਰਿਹਾ ਵਿਚਾਰਾ, ਦੇਖੀ ਆ ਕੇ। ਚਲੋ ਚੱਲੀਏ, ਚਲੋ
ਕੁੜਲੀਆਂ।
ਚੱਲ, ਨਾਨੀ ਨੇ ਸ਼ਗਨ ਦਿੱਤਾ।
ਪਰ ਆ ਜਾਂਦੇ।
ਚਲੋ
ਦੋਵੇਂ ਤੇਰੇ ਕਾਕੜੇ ਕੱਟ
ਨਹੀਂ, ਟਾਈਮ ਸਿਰ ਘਰ ਨੂੰ ਪਹੁੰਚੀਏ, ਫੇਰ ਆਵਾਂਗੇ ਸਿਆਲ ਦੀਆਂ ਛੁੱਟੀਆਂ 'ਚ।
ਚਾਰ ਛੁੱਟੀਆਂ ਮਾਰੇ।
ਹਾਂ, ਛੁੱਟੀਆਂ ਆਵਾਂਗੇ। ਚਲੋ ਚੱਲੀਏ,
ਬਾਪੂ ਕੇ ਬੁਲਾ ਇਹ ਜਾ।
ਚਲੋ ਬਈ,
ਆਹ
ਜਿਵੇਂ ਮੇਰੀ ਚੁੰਨੀ
ਚਲੋ।
ਆਹ
ਸਿਆਣਾ ਚੱਲ ਠੀਕ ਹੈ।
ਹਾਂ ਹਾਂ,
ਦੇਖ ਲੈ,
ਇੱਧਰ ਫੁੱਫੜ ਕੇ ਵੀ ਲਾ ਦੇ, ਇੱਥੇ ਵੀ ਲਾ ਦੇ
ਆ ਫੁੱਫੜ ਦੇ ਵੀ।
ਆ ਉੱਪਰ ਤੇ ਲਾ ਦੇ ਇੱਧਰ।
ਫੁੱਫੜ ਕੇ, ਫੁੱਫੜ ਤੇ ਲਾ ਦੇ ਇੱਧਰ।
ਚਲੋ ਬਈ ਦੀਦੀ, ਨਵੀਂ ਗੱਡੀ ਆ ਦੀਦੀ, ਅੱਜ ਇਹਦੇ ਪੀਜ਼ੇ ਖਾਏ ਅਸੀਂ।
ਜਾਣਾ।
ਖਾ ਲਈ ਰਮ ਨੇ ਰੋਟੀ? ਦੇ ਲੈ, ਰਮ ਨੇ ਰੋਟੀ ਖਾ ਲਈ, ਅਸੀਂ ਉਰੇ ਫਿਰ ਰਹੇ ਹਾਂ ਅਜੇ।
ਤਾਈ ਤੁਹਾਨੂੰ ਛੱਡਣ ਆ ਗਿਆ।
ਆਂਦਾ ਨਹੀਂ।
ਚਲੋ ਬਈ, ਚਲੋ bye bye Harman, bye
ਬੱਚੇ ਮਨ ਨੂੰ ਮਨ ਕਰ ਰਹੇ, ਇੱਧਰ ਕਰ ਦੂਜੀ ਮਾਂ ਨੂੰ bye ਕਰ ਦੇ।
bye bye,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਬਾਏ।